ਹਾਂਜੀ, ਅਸਲਾਮ ਅਲੈਕੁਮ ਜੀ, ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਮੈਂ ਤੁਹਾਡਾ ਆਪਣਾ Shaoor sandhu ਤੇ ਪੰਜਾਬ ਐਕਸਪਲੋਰ ਕਰਨ ਦੀ ਸਾਡੀ ਜ਼ਿੰਮੇਵਾਰੀ ਆ ਤੇ ਅਸੀਂ ਉਹ ਜ਼ਿੰਮੇਵਾਰੀ ਚੰਗੀ ਤਰ੍ਹਾਂ ਨਿਭਾ ਰਹੇ ਹਾਂ। ਇਸ ਟਾਈਮ ਆਪਾਂ ਇਸ ਟਾਈਮ ਖੜੇ ਹਾਂ ਜੀ ਸ਼ੇਖ ਫਾਜ਼ਲ, ਸ਼ੇਖ ਫਾਜ਼ਲ ਅੱਡਾ, ਉਹ ਤੋਂ ਤਕਰੀਬਨ ਚਾਰ ਪੰਜ ਕਿਲੋਮੀਟਰ ਦੂਰ ਇੱਥੇ ਬੰਗਲਾ ਵਾਕਿਆ ਆ, ਜੋ ਕਿ ਅੰਗਰੇਜ਼ਾਂ ਦੇ ਦੌਰ ਦੇ ਵਿੱਚ ਬੜਾ ਇੱਕ ਹੈਵੀ ਬਿਲਡਿੰਗ ਹੁੰਦੀ ਸੀ। ਤੇ ਨਹਿਰ ਦੇ ਨਾਲ ਨਾਲ ਜਿੰਨੇ ਵੀ ਅਫਸਰ ਅੰਗਰੇਜ਼ ਆਉਂਦੇ ਸੀ, ਜਦੋਂ ਬਾਰਾਂ ਆਬਾਦ ਹੋਈਆਂ ਸੀ ਉਦੋਂ ਅੰਗਰੇਜ਼ ਆਉਂਦੇ ਸੀ, ਉਹਨਾਂ ਦੇ ਰਹਿਣ ਵਾਸਤੇ ਕੋਈ ਇੱਥੇ ਇੰਤਜ਼ਾਮ ਨਹੀਂ ਹੁੰਦਾ ਸੀ। ਫਿਰ ਜਿਹੜੇ ਅਫਸਰ ਚੈਕਿੰਗ ਵਾਸਤੇ ਆਉਂਦੇ ਸੀ ਵਰਕਰਾਂ ਦੇ ਉੱਤੇ, ਉਹ ਆ ਕੇ ਇੱਥੇ ਰਹਿੰਦੇ ਸੀ। ਬੰਗਲੇ ਦਾ ਤੁਹਾਨੂੰ ਅਸੀਂ ਪੂਰਾ ਆਪਣਾ ਵਿਜ਼ਿਟ ਕਰਵਾਉਂਦੇ ਆ। ਇਹਦੇ ਤੇ ਹ- ਅੱਜ ਵੀ ਉੱਥੇ ਫੁੱਲ ਫੁੱਲ ਲੱਗੇ ਹੋਏ ਆ। ਹੈਲੀਕਾਪਟਰ ਲੈਣ ਵਾਸਤੇ ਵੀ ਕਈ ਬੰਗਲਿਆਂ ਤੇ ਜਗ੍ਹਾ ਹੈਗੀ ਆ, ਲੇਕਿਨ ਫਿਲਹਾਲ ਇੱਥੇ ਹੈਲੀਕਾਪਟਰ ਲੈਣ ਵਾਸਤੇ ਜਗ੍ਹਾ ਨਹੀਂ ਹੈਗੀ ਜਿਹੜੇ ਬੰਗਲੇ ਤੇ ਅਸੀਂ ਇਸ ਟਾਈਮ ਖੜੇ ਆ। ਇਸ ਬੰਗਲੇ ਦੀ ਖਾਸੀਅਤ ਇਹ ਹੈ ਕਿ ਅਸੀਂ ਤਕਰੀਬਨ ਇੰਨੇ ਸਾਲ ਬਾਅਦ ਵੀ ਇਹਦੀ ਬਿਲਡਿੰਗ ਦੀ ਜਿਹੜੀ ਛੱਤ ਵਗੈਰਾ ਫੁੱਲ ਕਾਇਮ ਆ। ਸਾਰੇ ਅਸੀਂ ਭੱਜੇ ਫਿਰਦੇ ਹਾਂ ਉੱਤੇ, ਲੇਕਿਨ ਇਹਨੂੰ ਕੋਈ ਟੈਨਸ਼ਨ ਨਹੀਂ ਹੈਗੀ। ਇਹਦੇ ਨਾਲ ਨਾਲ ਜਿਹੜੇ ਅਸੀਂ ਬਿਲਡਿੰਗ ਤੇ ਫਿਲਹਾਲ ਖੜੇ ਆ, ਇਹਦੇ ਥੱਲੇ ਬ- ਗੋਰੇ ਜਿਹੜੇ ਅਫਸਰ ਸੀ ਉਹ ਆ ਕੇ ਰਹਿੰਦੇ ਹੁੰਦੇ ਸੀ, ਲੇਕਿਨ ਇਹਨਾਂ ਦੀਆਂ ਜਿਹੜੀਆਂ ਘੋੜੀਆਂ ਵਗੈਰਾ ਵਾਸਤੇ ਜਾਂ ਕਹਿ ਲਓ ਕਿ ਮੁਲਾਜ਼ਮੀਨ ਵਾਸਤੇ, ਖਾਣਾ ਪਕਾਉਣ ਵਾਲੇ ਜਿਹੜੇ ਹੁੰਦੇ ਆ, ਉਹਨਾਂ ਵਾਸਤੇ ਅਲੱਗ ਬਿਲਡਿੰਗਾਂ ਇਹਨਾਂ ਨੇ ਰੱਖੀਆਂ ਹੋਈਆਂ। ਉਹ ਵੀ ਤੁਹਾਨੂੰ ਦਿਖਾਉਂਦੇ ਆ। ਨਾਲ ਰਹੋ, ਵੀਡੀਓ ਨੂੰ ਪੂਰਾ ਵਾਚ ਕਰਿਓ। ਐਕਸਪਲੋਰ ਕਰਦੇ ਆ ਇਹਨੂੰ ਅੱਜ ਬੰਗਲੇ ਨੂੰ। ਤੇ ਇੱਕ ਹੋਰ ਪੱਚੀ ਕਿਲੋਮੀਟਰ ਦੂਰ ਇੱਕ ਹੋਰ ਬੰਗਲਾ ਵੀ ਹੈਗਾ, ਲੇਕਿਨ ਉਹਦਾ ਨਾਮ ਉਹਨਾਂ ਨੇ ਰੱਖਿਆ ਹੋਇਆ ਨੱਥੂ ਵਾਲਾ ਬੰਗਲਾ। ਉਹ ਵੀ ਤੁਸੀਂ ਪਿਛਲੇ ਵਲੋਗ ਦੇ ਵਿੱਚ, ਤਕਰੀਬਨ ਪਹਿਲੇ ਵਲੋਗਾਂ ਦੇ ਵਿੱਚ ਦੇਖਿਆ ਹੋਵੇਗਾ। ਅੱਜ ਤੁਹਾਨੂੰ ਦੂਸਰੇ ਬੰਗਲੇ ਤੇ ਲੈ ਕੇ ਆਏ ਆ। ਇਹਨਾਂ ਨੇ ਬੰਗਲੇ ਨੂੰ ਲਾਕ ਲੂਕ ਲਾ ਕੇ, ਜਿਹੜੇ ਉੱਥੇ ਇਰਦ ਗਿਰਦ ਵਸੇਬ ਰਹਿੰਦੇ ਆ, ਉਹਨਾਂ ਨੇ ਇਹਨਾਂ ਨੂੰ ਲਾਕ ਲੂਕ ਲਾ ਕੇ ਇਹਦੀ ਹਿਫਾਜ਼ਤ ਦੀ ਜਿਹੜੀ ਜ਼ਿੰਮੇਵਾਰੀ ਚੁੱਕੀ ਹੋਈ ਆ ਤੇ ਬੜੀ ਬੜੀ ਸਫਾਈ ਇਹਨਾਂ ਨੇ ਕੀਤੀ ਹੋਈ ਹੈ ਇੱਥੇ।
ਬੜੇ ਚੰਗੇ ਵਿਊ ਆ ਜੀ। ਤੇ ਬਾਕੀ ਆ ਸਾਡੀ ਟੀਮ ਆ ਜੀ।
ਲਓ ਜੀ, ਮੇਰੇ ਚੈਨਲ ਨੂੰ ਜਿਹੜਾ ਪ੍ਰਮੋਟ ਕੀਤਾ ਜਾ ਰਿਹਾ ਤੇ ਤੁਸੀਂ ਵੀ ਜਿਹੜਾ ਹੈਗਾ ਨਾ ਲਾਈਕ, ਸ਼ੇਅਰ, ਕਮੈਂਟ ਲਾਜ਼ਮੀ ਕਰ ਲੈਣਾ। ਜੇ ਵੀਡੀਓ ਨੂੰ ਚੰਗਾ ਲੱਗਿਆ ਤੇ ਸ਼ੇਅਰ ਸ਼ੁਰ ਵੀ ਕਰ ਦਿਓ ਵਾਹਵਾ ਸਾਰੀ। ਇੱਕ ਉਹ ਸਾਹਮਣੇ ਖੜਾ ਹੈ, ਇਹਦਾ ਨਾਮ ਵੈਸੇ ਜੋ ਰੱਖਿਆ ਹੋਇਆ ਆਪਾਂ ਲੈਣਾ ਨਹੀਂ ਹੈਗਾ, ਕਿਉਂਕਿ ਨਹੀਂ ਲੈਣਾ, ਇਹਦਾ ਨਾਮ ਨਹੀਂ ਲੈਣਾ ਜਿਹੜਾ ਅਸੀਂ ਰੱਖਿਆ ਹੋਇਆ। ਸੋ ਅਸੀਂ ਇਹਨੂੰ ਫਿਲਹਾਲ ਆਪਾਂ ਕੀ ਕਹਿੰਦੇ ਤੈਨੂੰ ਹੁਣ?
ਗਫਰਾਨ, ਮਿਰਜ਼ਾ ਗਫਰਾਨ।
ਮਿਰਜ਼ਾ ਗਫਰਾਨ। ਸੋ ਆ ਦੇਖ ਸਕਦੇ ਹੋ ਤੁਸੀਂ ਜਿਹੜੀਆਂ ਦੀਵਾਰਾਂ ਜਿਹੜੀਆਂ ਪੁਰਾਣੀਆਂ ਜਿਹੜੀਆਂ ਇੱਟਾਂ ਜਿਹੜੀਆਂ ਨਾ, ਇਹ ਤਕਰੀਬਨ ਕਹਿ ਲਓ ਕਿ ਅੱਜ ਦੀ ਇੱਟ ਇੱਕ ਹੋਵੇ ਤੇ ਇਹ ਡਬਲ ਜਿਹੜੀ ਹੈਗੀ ਨਾ, ਇਹ ਇਹਦੀ ਇੱਕ ਹੋਵੇ ਤੇ ਅੱਜ ਦੀ ਦੋ ਹੋਣ, ਤਕਰੀਬਨ ਸੇਮ ਹੀ ਵਜ਼ਨ ਬਣਦਾ। ਇਦਾਂ ਹੀ ਹੈ ਨਾ ਬੋਸ? ਇਹਨਾਂ ਨੇ ਟੈਂਕੀ ਮੈਨੂੰ ਲੱਗਦਾ ਹੁਣ ਬਣਾਈ ਆ। ਬਾਕੀ ਦੇਖ ਸਕਦੇ ਹੋ ਤੁਸੀਂ ਹਰ ਚੀਜ਼ ਜਿਹੜੀ ਆ ਨਾ ਇਹਨਾਂ ਦੀ ਬਹੁਤ ਹੀ ਹੈਵੀ ਕਮਾਲ ਦੀ ਆ। ਇਦਾਂ ਦੇ ਬੰਗਲੇ ਤੁਹਾਨੂੰ ਪੰਜਾਬ ਦੇ ਵਿੱਚ ਬਹੁਤ ਜਗ੍ਹਾ ਤੇ ਮਿਲਣਗੇ। ਤੇ ਆਹ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਵਜ਼ਨੀ ਹੈ ਇੱਟ। ਐਸ ਵੀ ਸੀ ਪਤਾ ਨਹੀਂ ਕਦੋਂ ਦੀ ਬਣੀ ਹੋਈ ਇੱਟ ਆ, ਲੇਕਿਨ ਅੱਜ ਵੀ ਇਹ ਕਾਇਮ ਦਾਇਮ ਆ। ਹੁਣ ਆਪਾਂ ਗਾਇਸ ਚੱਲਦੇ ਹਾਂ ਥੱਲੇ। ਫਿਲਹਾਲ ਮੈਂ ਛੱਤ ਤੇ ਖੜਾ ਸੀ, ਅਹ ਹੁਣ ਮੈਂ ਵਲੋਗ ਥੋੜਾ ਲੇਟ ਸ਼ੁਰੂ ਕੀਤਾ ਕਿਉਂਕਿ ਗੁੱਜਰ ਸਾਹਿਬ ਦੇ ਵਲੋਗ ਦੇ ਵਿੱਚ ਆਪਾਂ ਪਹਿਲੇ ਬੋਲ ਰਹੇ ਸੀ ਇਸ ਟਾਈਮ। ਤੇ ਹੁਣ ਆਪਾਂ ਚੱਲੇ ਹਾਂ ਥੱਲੇ। ਦੇਖ ਸਕਦੇ ਹੋ ਤੁਸੀਂ ਇਹਨਾਂ ਨੇ ਬੰਦ ਕੀਤਾ ਹੋਇਆ ਕੰਡੇ ਸ਼ੰਡੇ ਲਾ ਕੇ। ਬਹੁਤ ਹੀ ਬਚ ਬਚ ਕੇ ਇੱਥੋਂ ਲੰਘਣਾ ਪੈਣਾ। ਬਚ ਕੇ, ਬਚ ਕੇ, ਬਚ ਕੇ, ਸੰਧੂ ਜ਼ਖਮੀ ਨਾ ਹੋ ਜੀ, ਉਹ ਸੰਧੂ ਜ਼ਖਮੀ ਨਾ ਹੋ ਜੀ।
ਕੰਡੇ ਕੁੰਡੇ ਲਾ ਕੇ ਨਾ ਇਹਨਾਂ ਨੇ ਸਿਰਫ ਹਿਫਾਜ਼ਤ ਵਾਸਤੇ ਰੱਖਿਆ ਹੋਇਆ, ਹੋਰ ਇੱਥੇ ਮਮਨੂ ਨਹੀਂ ਆ। ਲੇਕਿਨ ਐਰਾ ਗੈਰਾ ਇੱਥੇ ਆ ਕੇ ਵੜ ਨਾ ਜਾਵੇ ਜਾਂ ਕਹਿ ਲਓ ਕਿ ਕੋਈ ਜਾਨਵਰ ਉੱਤੇ ਚੜ੍ਹ ਕੇ ਕੋਈ ਸੌ ਮਤਲਬ ਕਿ ਗੰਦ ਨਾ ਪਾਵੇ। ਬਹੁਤ ਸਫਾਈ ਦਾ ਇਹਨਾਂ ਨੇ ਖਿਆਲ ਰੱਖਿਆ ਹੋਇਆ, ਹਰ ਚੀਜ਼ ਦੀ ਇਹਨਾਂ ਨੇ ਮੇਨਟੇਨੈਂਸ ਕੀਤੀ ਹੋਈ ਆ, ਪਾਣੀ ਦਾ ਇੰਤਜ਼ਾਮ ਬਾਅਦ ਵਿੱਚ ਕੀਤਾ ਹੋਇਆ। ਤੇ ਸਾਹਮਣੇ ਬਿਲਡਿੰਗ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਜਿਹੜਾ ਸੀ ਨਾ ਕੋਈ ਇਹਨਾਂ ਦੇ ਮੁਲਾਜ਼ਮ ਵਗੈਰਾ ਗੋਰੇ ਦੇ ਜਿਹੜੇ ਸੀ ਪੁਰਾਣੇ, ਉਹ ਇੱਥੇ ਰਹਿੰਦੇ ਹੁੰਦੇ ਸੀ। ਹੋਰ ਦੋ ਚਾਰ ਬਿਲਡਿੰਗਾਂ ਉਹ ਸਾਹਮਣੇ ਆ ਜਿਹੜਾ ਇੱਥੋਂ ਉਹਨਾਂ ਦੀਆਂ, ਉੱਥੇ ਉਹਨਾਂ ਦੀਆਂ ਹੁੰਦੀਆਂ। ਮੈਨੂੰ ਸਾਹ ਚੜ੍ਹ ਗਿਆ। ਉੱਥੇ ਇਹਨਾਂ ਦੀਆਂ ਘੋੜੀਆਂ ਛੋੜੀਆਂ ਜਿਹੜੀਆਂ ਉਹਨਾਂ ਨੇ ਉਹ ਰੱਖੀਆਂ ਹੁੰਦੀਆਂ ਸੀ। ਫਿਲਹਾਲ ਜਿਹੜਾ ਤੁਸੀਂ ਦੇਖ ਸਕਦੇ ਆ, ਆਹ ਸੀੜੀਆਂ ਜਿਹੜੀਆਂ ਉੱਤੇ ਚੜ੍ਹ ਕੇ ਸੀ ਗਿਆ ਸੀ ਤੇ ਆਹ ਬੇਲਾਂ ਵੇਲਾਂ ਲੱਗੀਆਂ ਹੋਈਆਂ ਤੇ ਪੁਰਾਣੇ ਦਰਖਤ ਆ, ਬਹੁਤ ਹੀ ਜ਼ਿਆਦਾ ਪੁਰਾਣੇ। ਇਦਾਂ ਹੀ ਆ ਨਾ ਗੁੱਜਰ ਸਾਹਿਬ?
ਜੀ ਜੀ ਬਿਲਕੁਲ ਜੀ, ਸੰਧੂ ਸਾਹਿਬ ਦਾ ਵੱਡਾ ਚੈਨਲ ਜੀ, ਇਹਨਾਂ ਨੂੰ ਲਾਈਕ ਕਰੋ।
ਮੇਰਾ ਕੋਈ ਵੱਡਾ ਚੈਨਲ ਨਹੀਂ ਹੈ, ਮੇਰਾ ਛੋਟਾ ਜਿਹਾ ਚੈਨਲ ਆ, ਸੌ ਬੰਦਾ ਮਸੇ ਦੇਖਦਾ ਮੈਨੂੰ।
ਸਾਡੇ ਤੇ ਪੰਜਾਹ ਸੌ ਵਿਊ। ਇਹ ਲਓ ਜੀ, ਇਹ ਲਓ ਜੀ, ਕੈਸੇ ਖੁਸ਼ਬੂ। ਉਹ ਬਾਗ ਲੱਗਾ ਸਾਹਮਣੇ ਵੀ ਵਿਖਾਓ ਆਵਾਮ ਨੂੰ ਜ਼ਰਾ ਆਪਣਾ।
ਬਾਗ ਲੱਗਾ ਜੀ ਫੁੱਲਾਂ ਦਾ, ਫੁੱਲਾਂ ਦਾ ਬਾਗ ਨਹੀਂ ਹੁੰਦਾ, ਬਗੀਚਾ ਹੁੰਦਾ।
ਲਾਈਵ ਬਗੀਚਾ ਫੁੱਲਾਂ ਦਾ ਲੱਗਾ, ਗੋਰੇ ਨੇ ਲਾਇਆ ਸੀ ਦੋ ਸੌ ਸਾਲ ਪਹਿਲੇ, ਵੀ ਦੱਸੋ।
ਝੂਠ ਨਾ ਬੋਲ।
ਨਹੀਂ, ਜੈਨੂਅਨ ਗੱਲ ਹੈ ਯਾਰ।
ਨਹੀਂ ਨਹੀਂ, ਉਦੋਂ ਹੀ ਲਾਇਆ ਸੀ। ਆਹ ਜਿਹੜੇ ਪੁਰਾਣੇ ਦਰਖਤ ਆ ਨਾ, ਇੱਥੇ ਅੱਜ ਵੀ ਤੋਤੇ ਰਹਿੰਦੇ ਆ। ਤੇ ਜਿਹੜਾ ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸਾਂ ਗੁੱਜਰ ਸਾਹਿਬ, ਜਿਹੜਾ ਉਹ ਪਿੱਛੇ ਬੰਗਲਾ ਨਾ, ਜਿਹੜਾ ਮੈਂ ਪਹਿਲੇ ਦੂਸਰਾ ਦਿਖਾਇਆ ਹੋਇਆ ਲੋਕਾਂ ਨੂੰ, ਉਹਦੇ ਵਿੱਚ ਉਹਨਾਂ ਨੇ ਹੈਲੀਕਾਪਟਰ ਲੈਣ ਦੀ ਜਗ੍ਹਾ ਰੱਖੀ ਹੋਈ ਆ।
ਹਾਂਜੀ, ਹਾਂ, ਆਇਓ। ਇੱਥੇ ਵੀ ਹੋਏਗੀ ਉਸਤਾਦ ਜੀ ਹੁਣ ਉਹਨਾਂ ਨੇ ਜ਼ਰਾ ਵਲ ਲਈ ਜਗ੍ਹਾ।
ਹਾਂਜੀ, ਉਸ ਦੌਰ ਦੇ ਵਿੱਚ ਵੀ ਹੈਲੀਕਾਪਟਰ ਹੁੰਦੇ ਸੀ ਗੋਰੇ ਕੋਲ ਉਸਤਾਦ ਜੀ। ਉਹ ਆਂਦਾ ਸੀ ਹੈਲੀਕਾਪਟਰ ਤੇ ਵਿਜ਼ਿਟ ਕਰਦਾ ਸੀ ਤੇ ਆਪਣੇ ਚੈੱਕ ਕਰਕੇ ਜਾਂਦਾ।
ਸੌ ਸਾਲ ਪਹਿਲੇ ਵੀ ਹੈਲੀਕਾਪਟਰ ਹੁੰਦਾ ਸੀ। ਅੱਛਾ ਜੀ।
ਹਾਂਜੀ, ਗੋਰਾ ਬਹੁਤ ਅੱਗੇ ਆ ਆਪਣੇ ਤੋਂ, ਆਪਾਂ ਬਹੁਤ ਪਿੱਛੇ ਫਿਰਦੇ ਆ ਗਾਇਜ਼,
ਅਸੀਂ ਤੇ ਪਿੰਡਾਂ ਜਾ ਵੇਖੋ ਜੀ, ਕੱਚੀਆਂ ਤੇ ਫਿਰਨ ਡਏ ਆ।
ਕੱਚੀਆਂ ਤੇ ਫਿਰਨ ਡਏ ਆ। ਗੋਰੇ ਨੇ ਸਾਡੇ ਸਾਡੀ ਕੀਮਤੀ ਹਰ ਚੀਜ਼ ਚੁੱਕ ਕੇ ਇੱਥੋਂ ਲੈ ਗਏ ਤੇ ਸਾਨੂੰ ਕੰਗਾਲ ਕਰਤਾ। ਅੱਜ ਫਿਰ ਵੀ ਮੁਲਕ ਜਿਹੜਾ ਹੈਗਾ ਨਾ, ਫਿਰ ਵੀ ਕਾਫੀ ਸਟੇਬਲ ਆ, ਰੱਬ ਦਾ ਬਹੁਤ ਹੀ ਖੈਰ ਆ ਸਾਡੇ ਤੇ।
ਸੰਧੂ ਸਾਹਿਬ, ਆਪਾਂ ਕਿਸੇ ਦੇ ਘਰੇ ਨਾ ਵੜ ਜਾਈਏ।
ਇੰਡੀਆ 'ਚ ਬਹੁਤ ਸਾਡੇ ਭਰਾ ਜਿਹੜੇ ਸਾਨੂੰ ਦੇਖਦੇ ਆ, ਉਹਨਾਂ ਵਾਸਤੇ love you, big love, big respect.
ਇਹ ਦੇਖੋ ਜੀ, ਪੁਰਾਣੇ ਵਕਤ ਦਾ ਦਰਖਤ ਆ ਜੀ, ਮਾਸ਼ਾਅੱਲਾ ਦੇਖ ਲਓ।
ਤੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਲਾਜ਼ਮੀ ਕਰ ਦਿਆ ਕਰੋ।
ਕਮ ਅਜ਼ ਕਮ ਕੋਈ ਦੋ ਸਾਲ ਪੁਰਾਣਾ ਦਰਖਤ ਹੈ ਜੀ, ਕਮ ਅਜ਼ ਕਮ।
ਬਹੁਤ ਹੀ ਪੁਰਾਣਾ, ਇਹਨਾਂ ਦੀ ਇਹਨਾਂ ਨੂੰ ਕੱਟਣ ਦੀ ਇਜਾਜ਼ਤ ਨਹੀਂ ਹੈਗੀ, ਮਮਨੂ ਆ ਉਸਤਾਦ ਜੀ, ਤਾਂ ਕਰਕੇ ਕੁਝ ਬਚੇ ਹੋਏ।
ਬਿਲਕੁਲ ਜੀ, ਮਮਨੂ ਗਵਰਨਮੈਂਟ ਨੇ ਮਮਨੂ ਕਰ
ਲੇਕਿਨ ਫਿਰ ਵੀ ਜਿਹੜੇ ਇੱਥੇ ਰਹਿਣ ਵਾਲੇ ਕੋਈ ਇਰਦ ਗਿਰਦ ਜਿਹੜੇ ਲੋਕ ਆ, ਉਹ ਉਸਤਾਦ ਜੀ ਕੋਈ ਚੋਰੀ ਕਰਕੇ ਲਿਆਵੇ ਉਹ ਵੱਖਰੀ ਗੱਲ ਆ, ਲੇਕਿਨ ਇਹਨਾਂ ਨੂੰ ਕੱਟਣਾ ਬਿਲਕੁਲ ਮਮਨੂ ਆ। ਤੁਸੀਂ ਪੁਰਾਣੇ ਹੋ, ਤੁਹਾਨੂੰ ਜ਼ਿਆਦਾ ਪਤਾ, ਕੋਈ ਵੱਡਿਆਂ ਕੋਲ ਸੁਣਿਆ ਹੋਵੇ ਕਿ ਇੱਥੇ ਕੌਣ ਆਉਂਦਾ ਸੀ, ਕੌਣ ਜਾਂਦਾ ਸੀ, ਕੀ ਇੱਥੇ ਸੂਰਤ ਹਾਲ ਸੀ, ਕੀ ਸੀਨ ਸੀ।
ਗੋਰਾ ਆ ਕੇ ਰਹਿੰਦਾ ਸੀ ਕੀ ਇੱਥੇ?
ਮੈਂ ਸੰਨ ਸੱਤਰ ਦੀ ਮੇਰੀ ਪੈਦਾਇਸ਼ ਆ
ਅੱਛਾ
ਕਿਆ ਬਾਤ ਹੈ,
ਤੇ ਉਹ ਸਾਡੇ ਵਾਲਦੈਨ ਜਿਹੜੇ ਨੇ ਉਹ ਇੱਧਰੋਂ ਹਿਜਰਤ ਕਰਕੇ ਆਏ ਸੀ ਇੰਡੀਆ ਚੋਂ।
ਠੀਕ ਹੈ।
ਅੱਛਾ,
ਤੇ
ਇੰਡੀਆ ਕਿਹੜੇ ਸ਼ਹਿਰ ਚੋਂ ਆਏ ਤੁਹਾਡੇ ਤੁਸੀਂ ਦੇ?
ਸਾਡੇ ਬਜ਼ੁਰਗ ਜ਼ਿਲ੍ਹਾ ਗੁਰਦਾਸਪੁਰ, ਸਮਰਾ ਪਿੰਡ ਸੀਗਾ, ਦਰਿਆ ਸਤਲੁਜ ਦੇ ਕੰਢੇ ਤੇ।
ਗੁਰਦਾਸਪੁਰ, ਸਮਰਾ ਪਿੰਡ, ਠੀਕ ਹੈ।
ਸਹੀ।
ਤੇ
ਚੜ੍ਹਦੇ ਪੰਜਾਬ ਵਾਲੇ ਸੁਣ ਲਓ ਸਾਡੇ
ਚੜ੍ਹਦੇ ਪੰਜਾਬ 'ਚ ਜੇ ਕੋਈ ਉੱਥੋਂ ਦਾ ਬੰਦਾ ਆਏਗਾ ਤਾਂ ਜ਼ਰੂਰ ਕਮੈਂਟ ਕਰੇ ਤੇ ਚਾਚੇ ਚਾਚਾ ਜੀ ਨਾਲ ਗੱਲ ਵੀ ਅਸੀਂ ਤੁਹਾਡੀ ਕਰਾ ਸਕਦੇ ਹਾਂ, ਬਿਲਕੁਲ ਨੇੜੇ ਹੀ ਰਹਿੰਦੇ ਸਾਡੇ।
ਗੁਰਦਾਸਪੁਰ ਤੋਂ ਨੇ ਚਾਚਾ ਜੀ।
ਉਸ ਤੋਂ ਬਾਅਦ ਅਸੀਂ ਜਦੋਂ ਦੀ ਸੁਰਤ ਸੰਭਾਲੀ ਆ ਤੇ ਇਹ ਬੰਗਲੇ ਨੂੰ ਦੇਖਦੇ ਹਾਂ, ਪਹਿਲੇ ਇਸ ਬੰਗਲੇ 'ਚ ਬਹੁਤ ਜ਼ਿਆਦਾ ਜਿਹੜਾ ਨਾ ਮੁਲਾਜ਼ਮ ਸੀਗੇ, ਬਲਕਿ ਇਹ ਜਿਹੜੀ ਅਮ, ਇਹ ਇਹ ਉਹ ਉਹ-
ਹੂੰ ਹੂੰ
ਮਸਜਿਦ।
ਉਹ ਵਾਲੀ ਨਾ ਮਸਜਿਦ ਇੱਧਰ, ਇੱਥੇ ਮੁਲਾਜ਼ਮਾਂ ਦੀ ਰਿਹਾਇਸ਼ਗਾਹਾਂ ਸੀਗੀਆਂ।
ਹੂੰ ਹੂੰ
ਛੋਟੇ ਦਰਜੇ ਦੇ ਮੁਲਾਜ਼ਮ ਸੀ, ਦਰਜਾ ਚਾਰ ਹੁੰਦੇ ਜਾਂ ਬੇਲਦਾਰ ਜਿਹਨਾਂ ਨੂੰ ਅਸੀਂ ਕਹਿੰਦੇ ਆ,
ਹੂੰ।
ਹੂੰ ਹੂੰ।
ਇਹ ਤੁਹਾਡੇ ਤੁਹਾਡੀ ਜਦੋਂ ਤੁਸੀਂ ਇੱਥੇ ਆਏ ਹੋ, ਤੁਸੀਂ ਦੇਖਦੇ ਹੋ, ਤੁਸੀਂ ਆਪਦੀਆਂ ਅੱਖਾਂ ਨਾਲ ਦੇਖਿਆ ਵੀ ਇੱਥੇ ਮੁਲਾਜ਼ਮ ਵਗੈਰਾ ਜਾਂ ਗੋਰਾ ਵੀ ਇੱਥੇ ਆਉਂਦਾ ਸੀ ਜਾਂ ਕੀ, ਯਾਨੀ ਕੌਣ ਕਿਹੜੇ ਮੁਲਾਜ਼ਮ ਇੱਥੇ ਆਉਂਦੇ ਸੀ?
ਚੌਕੀਦਾਰ ਵਗੈਰਾ। ਨਹੀਂ ਨਹੀਂ, ਗੋਰਾ ਤੇ ਅਹ, ਦੇਖੋ ਨਾ, ਸੰਨ ਸੰਤਾਲੀ ਦੀ ਵੰਡ ਤੋਂ ਪਹਿਲੇ ਚਲਾ ਗਿਆ
ਯਾਨੀ ਉਹ ਸੰਤਾਲੀ ਦੀ ਵੰਡ ਤੋਂ ਪਹਿਲਾਂ ਚਲੇ ਗਿਆ ਨਾ,
ਚਲਾ ਗਿਆ ਸੀ,
ਸਾਸੀ ਤੇ ਫਿਰ ਸੰਤਾਲੀ ਦੇ ਬਾਅਦ ਆਏ ਨਾ ਇੱਥੇ।
ਉਸ ਤੋਂ ਬਾਅਦ ਆਪਾਂ ਆਏ ਆ।
ਬਾਅਦ ਆਏ।
ਤੇ ਅਸੀਂ ਜਦੋਂ ਦੇ ਇਹਨੂੰ ਦੇਖਦੇ ਹਾਂ, ਇੱਕ ਇਹ- ਇੱਕ ਆ ਉਸ ਵੇਲੇ ਦਾ ਇਹ ਦਰਖਤ ਆ,
ਪੁਰਾਣਾ ਜੀ
ਹੂੰ ਹੂੰ ਸਹੀ ਹੈ,
ਇਹ ਵਾਲਾ ਜਿਹੜਾ, ਤੇ ਇੱਕ ਇਹ ਦਰਖਤ ਜਿਹੜਾ ਇਹ ਉਸ ਵੇਲੇ ਦਾ ਵਾ।
ਹੂੰ ਬਹੁਤ ਪੁਰਾਣਾ ਦਰਖਤ, ਦੋ ਸੌ ਸਾਲ ਪੁਰਾਣਾ।
ਸਹੀ ਹੈ,
ਇੱਕ ਆਹ ਦਰਖਤ ਹੈ ਜੀ।
ਬਾਕੀ ਹਾਂ, ਬਾਕੀ ਸਾਡੀ ਹੋਸ਼ ਹੀ ਤਕਰੀਬਨ ਬਾਕੀ ਲੱਗੇ ਲੁੱਗੇ ਨੇ।
ਸਹੀ।
ਤੇ ਬਿਲਡਿੰਗਾਂ ਇਹ ਜਿਹੜੀਆਂ ਨਾ, ਇਹ ਅਜੇ ਨਹੀਂ ਸੀ ਢੱਠਣ ਵਾਲੀਆਂ, ਲੇਕਿਨ ਇਹਨਾਂ ਦੀ ਹਿਫਾਜ਼ਤ ਨਹੀਂ ਹੋਈ।
ਹਿਫਾਜ਼ਤ ਉਹਦੀ ਸਾਹਮਣੇ ਬਹੁਤ ਹਿਫਾਜ਼ਤ ਅਸੀਂ ਦੇਖ ਕੇ ਖੁਸ਼
ਕੀ ਬਾਤ।
ਹਾਂ, ਉਹ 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 ਰੈ- ਉਹ ਰੈਸਟ ਹਾਊਸ ਆ ਨਾ, ਉੱਥੇ ਤੇ ਮੁਲਾਜ਼ਮ ਆਣ ਕੇ ਕੁਝ ਠਹਿਰਦੇ ਨੇ, ਕੋਈ ਐਸ ਡੀ ਓ ਐਕਸੀਨ ਵਗੈਰਾ ਜਾਂ ਅਜੇ ਵੀ ਆਉਂਦੇ, ਲੇਕਿਨ ਉਹ ਬਸ ਇਸ ਤਰ੍ਹਾਂ ਹੀ ਕਹਿ ਲਓ ਵੀ ਕਦੀ ਕਦਾਰ ਹੀ ਆਉਂਦੇ ਆ।
ਹੋਏ ਆ। ਉਹਦੀ ਹਿਫਾਜ਼ਤ ਕੌਣ ਕਰ ਰਿਹਾ? ਯਾਨੀ ਹਜੇ ਵੀ ਮੁਲਾਜ਼ਮ ਆਉਂਦੇ ਆ।
ਕਦੇ ਕਦਾਰ ਆਉਂਦੇ ਆ।
ਕਦੀ ਕਦਾਰ ਆਉਂਦੇ ਆ, ਸਾਲ ਚ ਕਿਤੇ ਆ ਗਏ।
ਤੇ ਬਾਕੀ
ਇਹ ਇਸ ਟਾਈਮ ਸਰਕਾਰੀ ਏਸੀ ਦੇ ਅੰਡਰ ਹੈ।
ਇੱਥੇ ਡਿਊਟੀ ਵੀ ਲੱਗੀ ਕਿਸੇ ਦੀ?
ਹਾਂ, ਡਿਊਟੀ ਇੱਥੇ ਹੈ, ਪਰਮਾਨੈਂਟ ਬੰਦੇ ਓਵਰਸੀਰ ਇੱਥੇ ਹੁੰਦਾ ਵਾ, ਅਮ, ਜ- ਜਿਹੜਾ ਇਹਦਾ ਇੰਚਾਰਜ ਆ ਬੰਗਲੇ ਦਾ।
ਠੀਕ ਠੀਕ।
ਹੂੰ
ਇਸ ਤੋਂ ਹਟ ਕੇ ਅਮ, ਅ, ਬੇਲਦਾਰ, ਚੌਕੀਦਾਰ, ਲੇਕਿਨ ਬਦਕਿਸਮਤੀ ਸਾਡੇ ਮੁਲਕ ਦੀ ਆ, ਜਿਹੜਾ ਨਾ ਉਹ ਕੋਈ ਵੀ ਬੰਦਾ ਡਿਊਟੀ ਨਹੀਂ ਪੂਰੀ ਤਰ੍ਹਾਂ ਦੇ ਰਿਹਾ।
ਨਿਜ਼ਾਮ ਕੋਈ ਨਹੀਂ ਸਾਡੇ ਮੁਲਕ ਦਾ ਜੀ, ਐਵੇਂ ਗੱਲ
ਡਿਊਟੀ ਸਾਰਾ ਅੰਜਾਮ ਨਹੀਂ ਦਿੰਦਾ ਜੀ, ਕਹਿਣ ਦਾ ਮਤਲਬ ਇਹ ਆ।
ਜਿਹੜਾ ਉਹ ਜਿਹੜਾ ਤੇ
ਇਹਦੀਆਂ ਚਾਬੀਆਂ ਚਾਬੀਆਂ ਵੀ ਉਹਨਾਂ ਕੋਲ ਹੀ ਹੋਣੀਆਂ, ਯਾਨੀ ਕਿ ਹਰ ਚੀਜ਼ ਕੰਟਰੋਲ।
ਹਾਂਜੀ, ਚਾਬੀਆਂ ਇਹਦਾ ਇੰਚਾਰਜ ਤੇ ਓਵਰਸੀਰ ਆ, ਤੇ ਉਹ ਫਿਰ ਉਹ ਜਿਹੜਾ ਚੌਕੀ ਚੌਕੀਦਾਰ ਉਹਨੂੰ ਦੇ ਜਾਂਦਾ,
ਮੁਲਾਜ਼ਮਾਂ ਕੋਲ, ਚੌਕੀਦਾਰਾਂ ਕੋਲ। ਕਿਆ ਬਾਤ।
ਸਹੀ ਹੈ।
ਤੇ ਚੌਕੀਦਾਰ ਜਿਹੜਾ ਉਹ ਇਹਦੀ ਫਿਰ ਦੇਖਭਾਲ ਕਰਦਾ।
ਸਹੀ।
ਲਓ ਜੀ, ਆ ਚਾਚੇ ਹੁਣਾਂ ਦੀ ਰਿਹਾਇਸ਼ ਜੀ, ਡੇਰਾ।
ਫਿਰ ਫਿਰ ਇਹਨਾਂ ਦੀ ਨਾ ਕਰਦੇ ਨੇ ਉਹ ਆਪਣਾ ਅਹ, ਬੇਲਦਾਰ ਇਹਦੇ ਵਾਸਤੇ ਹੈ ਨੇ ਮਖਸੂਸ।
ਇਹ ਵੀ ਤਕਰੀਬਨ ਸੌ ਸਾਲ ਤੋਂ ਰਹਿਣ ਦੇ। ਹੂੰ।
ਉਹ ਇਹਨਾਂ ਦਿਨਾਂ 'ਚ ਹੁਣ ਨਹਿਰ ਦੀ ਬੰਦੀ ਹੋ ਜਾਣੀ ਆ ਇਕੱਤੀ ਤਰੀਕ ਤੋਂ।
ਹੂੰ।
ਇਹਨਾਂ ਦਿਨਾਂ 'ਚ ਨਾ ਇਹਨਾਂ ਦੇ ਫਿਰ ਅਫੀਸਰ ਜਿਹੜੇ ਨੇ, ਉਹਨਾਂ ਦੇ ਟੀ ਏ ਡੀ ਏ ਬਣਦੇ ਆ। ਉਹ ਜਦੋਂ ਜਿਹੜੇ ਤਰੱਕੀਆਤੀ ਕੰਮ ਕਰ, ਤਰੱਕੀਆਤੀ ਕੰਮ ਕੀ ਕਰਨਾ ਹੁੰਦਾ, ਗੱਲ ਤੇ ਉੱਥੇ ਦੀ ਉੱਥੇ ਰਹਿੰਦੀ ਆ,
ਗੱਲ
ਹੂੰ
ਲੇਕਿਨ ਉਹਨੂੰ ਤਰੱਕੀਆਤੀ ਰੰਗ ਦੇ ਕੇ ਉਹਦੇ ਵਿੱਚ ਉਹ ਆਪਣੀਆਂ ਕਮਿਸ਼ਨ ਉਹਨਾਂ ਦੇ ਬਣਦੇ ਆ।
ਐਵੇਂ ਹੀ ਹੈ।
ਤੇ ਉਹ ਫਿਰ ਅੱਜ ਬਹੁਤ ਅਫਸਰ ਨਾਲ ਇਹਨਾਂ ਦਿਨਾਂ 'ਚ ਆਉਂਦੇ ਆ। ਇਹ ਜਿਹੜੀ ਅਹ, ਜਨਵਰੀ ਦਾ ਮਹੀਨਾ ਨਾ, ਨਹਿਰ ਬੰਦ ਰਹਿਣੀ ਆ।
ਨਹੀਂ।
ਅੱਛਾ ਚਾਚਾ, ਤੁਸੀਂ ਸੰਤਾਲੀ ਦੀ ਵੰਡ ਤੋਂ ਪਹਿਲੇ ਆਏ ਹੋ ਜਾਂ ਜਦੋਂ ਬਾਰਾਂ ਬਾਅਦ ਹੋਈਆਂ ਉਦੋਂ ਆਏ ਹੋ?
ਨਹੀਂ ਬੇਟਾ, ਮੇਰੀ ਤੇ ਪੈਦਾਇਸ਼ ਹੀ ਸੰਨ ਸੱਤਰ ਦੀ ਆ, ਲੇਕਿਨ ਸਾਡੇ ਬਜ਼ੁਰਗ ਜਿਹੜੇ ਆ, ਸਾਡੇ ਬਜ਼ੁਰਗ ਜਿਹੜੇ ਆ, ਉਹ ਉੱਧਰੋਂ ਇੰਡੀਆ ਚੋਂ ਆਏ ਨੇਗੇ, ਤੇ ਉਹ ਇਹ ਉੱਨੀ ਸੌ ਛੱਬੀ ਦਾ ਬਣਿਆ ਹੋਇਆ ਇਹ ਬੰਗਲਾ।
ਵੱਡੇ ਜਿਹੜੇ ਨੇ ਬਜ਼ੁਰਗ। ਛੱਬੀ ਦਾ, ਠੀਕ ਹੈ, ਬਿਲਕੁਲ।
ਹੂੰ
ਯਾਨੀ ਉਸ ਵੇਲੇ ਸੁਣਦੇ ਆ ਵੀ ਅਹ, ਜਦੋਂ ਇਹ ਨਹਿਰ ਕੱਢੀ ਹੈ ਜਾਨਵਰਾਂ ਦੇ ਨਾਲ, ਮਸਲਨ ਖੋਤਿਆਂ ਦੇ ਉੱਤੇ ਮਿੱਟੀ ਲੱਦ ਲੱਦ ਕੇ ਜਾਂ ਬੰਦਿਆਂ ਨਾਲ, ਯਾਨੀ ਇਹ ਉਦੋਂ ਇਹ ਨਿਜ਼ਾਮ ਤੇ ਨਹੀਂ ਸੀ ਐ ਵੀ ਇੱਕ ਦਿਨ ਚੋਂ ਮਸ਼ੀਨਾਂ ਲੱਗੀਆਂ ਤੋਂ ਕੱਢ ਕੇ
ਨਹੀਂ ਨਹੀਂ
ਬਿਲਕੁਲ ਬਿਲਕੁਲ, ਬਹੁਤ ਜ਼ਿਆਦਾ ਦਿਨ
ਮਿੱਟੀ ਬਾਹਰ ਸੁੱਟ ਦਿੱਤੀ।
ਪੁਰਾਣਾ ਦਰਿਆਏ
ਲੱਗਦੇ ਸੀ।
ਜੀ ਬਹੁਤ ਮ-
ਬਿਆਸ ਵੀ ਲੰਘਦਾ ਸੀ ਇੱਥੋਂ ਦੀ, ਤੁਹਾਡੇ ਕੋਲੋਂ ਦੀ,
ਹਾਂ, ਉਹ ਅ, ਅ, ਇੱਕ ਤੇ ਉਹਦਾ ਬੈੱਡ ਜਾਂਦਾ ਪਿਆ ਉਤਲੀ ਸਾਈਡ ਤੋਂ ਆ ਸ਼ੇਖ ਫਜ਼ਲ ਉਤਲੀ ਸਾਈਡ ਤੋਂ ਠਾਠ ਮੋੜ ਦੇ, ਲੇਕਿਨ ਇਹ ਹੈ ਵੀ ਅਸੀਂ ਤੇ ਉਹਨੂੰ ਨਹੀਂ ਤਸਲੀਮ ਕਰਦੇ ਕਿਉਂਕਿ ਉਹ ਖੁਸ਼ਕੀ ਆ, ਉੱਥੇ ਤਾਂ ਕਦੀ ਪਾਣੀ ਆਇਆ ਨਹੀਂ, ਕਦੇ ਬਾਰਿਸ਼ਾਂ
ਠਾੜ ਮੋੜ ਦੇ ਕੋਲੋਂ ਜੀ। ਖੁਸ਼ਕੀ ਆ, ਪਾਣੀ ਆਇਆ ਨਹੀਂ ਬਿਲਕੁਲ।
ਆਪਣਾ ਉਹਦਾ ਉਹਦਾ ਜਿਹੜਾ ਬਿਆਸ ਦਾ ਮਤਲਬ ਇਹ ਸੀ ਕਿ ਬੇਆਸ, ਉਹਦੀ ਆਸ ਨਹੀਂ ਸੀ, ਜਿਹਦੀ
ਬੁਰਸ਼ਾਂ ਦਾ ਪਾਣੀ।
ਆਸ ਕੋਈ ਨਹੀਂ ਸੀ,
ਵਜ੍ਹਾ ਤੋਂ ਉਹਨੂੰ ਮੋੜ ਕੇ ਸਤਲੁਜ ਦੇ ਵਿੱਚ ਪਾ ਦਿੱਤਾ ਗਿਆ ਸੀ।
ਜਿਹਦਾ ਨਾਂ ਰੱਖਤਾ ਦਰਿਆਏ ਬਿਆਸ।
ਹਾਂਜੀ ਹਾਂਜੀ, ਪਿੱਛੋਂ ਤੇ ਕਹਿ ਰਹੇ ਨਾ ਵੀ ਇਹ ਦੋ ਹੀ ਆ ਰਹੇ ਨੇ, ਕੋਈ ਇੰਡੀਆ 'ਚ ਦੱਸਦੇ ਨੇ, ਉਹ ਆਣ ਕੇ ਇਕੱਠੇ ਹੁੰਦੇ, ਆਣ ਕੇ ਇਕੱਠੇ ਹੋ ਜਾਂਦੇ ਨੇ।
ਹੂੰ
ਲੋ ਜੀ, ਚਾਚੇ ਨਾਲ ਤੁਹਾਨੂੰ ਅੱਜ ਮਿਲਾਤਾ, ਪੁਰਾਣੀਆਂ ਗੱਲਾਂ ਵੀ ਤੁਹਾਨੂੰ
ਤੇ
ਚਾਚਾ ਜੀ ਆਪ
ਸੁਣਾਤੀਆਂ ਜੀ। ਗੁੱਜਰ, ਖਟਾਣੇ ਗੁੱਜਰ ਜੀ।
ਠੀਕ ਆ ਜੀ। ਤੇ ਇਹ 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 ਸਾਡੇ ਨਾ ਹੋਸ਼ 'ਚ ਹੀ ਇਹ ਢੱਠੇ ਨੇ, ਇਹ ਜਿਹੜੇ ਨੇ
ਸਹੀ।
ਇਹਦੀ ਵੀ ਹਾਲਤ ਜ਼ਾਰ ਹੋ ਗਈ ਅਗਰ ਇਹਦੀ ਤੇ।
ਇਹ। ਹਾਂ, ਇਹ ਜਦੋਂ ਢੱਠਦਾ ਨਾ, ਇਹਦੇ ਇਹਦੇ ਉੱਤੇ ਨਾ ਇਹ ਇੰਝ ਹੀ ਸਮਝੋ ਬੰਬ ਹੀ ਡਿੱਗਦਾ, ਯਾਨੀ ਇਹ ਤੇ ਛਾਤੀ ਏਡੀ ਮੋਟੀ ਉਹਨਾਂ ਨੇ ਪਾਈ ਹੋਈ ਆ, ਭਈ ਉਹ ਛੱਤ ਅਜੀਬ ਤਰੀਕੇ ਦੀ ਹੈ, ਇਹਦੀ ਇਹਦੇ ਗਾਡਰ ਵੀ ਹੈਗੇ ਨੇ ਲੇਕਿਨ ਡਾਟ ਮਿਲੇ ਹੋਏ ਨੇ।
ਜਦੋਂ
ਇਸ ਤਰ੍ਹਾਂ ਹੀ
ਇਹ ਜਿੱਥੇ ਵੀ ਜਿਹੜਾ ਵੀ ਬੰਗਲਾ ਦੇਖਿਆ, ਮਸਲਨ ਅੰਗਰੇਜ਼ ਵੇਲੇ ਦੀ ਜਿਹੜੀ ਵੀ ਬਿਲਡਿੰਗ ਦੇਖੀ ਹੈ ਨਾ, ਉਹਨਾਂ ਦੇ ਉੱਤੇ ਡਾਟ ਡਾਟ ਹੋਵੇਗਾ, ਉਹ ਲੈਂਟਰ ਨਹੀਂ ਹੋਵੇਗਾ।
ਹਾਂ,
ਜਿਸ ਤਰ੍ਹਾਂ ਆਪਾਂ ਹੁਣ ਲੈਂਟਰ ਪਾ ਕੇ ਤੇ ਉੱਤੇ ਦਰਵਾਜ਼ੇ ਉੱਤੇ ਪਾ ਰਹੇ ਹਾਂ।
ਐਵੇਂ ਗੱਲ ਹੈ ਜੀ, ਡਾਟ ਮਜ਼ਬੂਤੀ ਵਾਸਤੇ ਕਮ ਸੇ ਕਮ ਸੌ ਸਾਲ ਕੱਢ ਗਿਆ, ਅਗਰ ਇਹਦੀ ਹਿਫਾਜ਼ਤ ਕੀਤੀ ਜਾਵੇ ਦੋ ਸੌ ਸਾਲ ਵੀ ਕੱਢ ਸਕਦਾ ਜੀ।
ਹਾਂਜੀ ਜੀ, ਇੱਥੇ ਇੱਕ ਖੂਹ ਆ ਪੁਰਾਣਾ ਜੀ।
ਹੂੰ
ਉਸ ਵੇਲੇ ਅਸੀਂ ਵੀ ਉਹ ਬਚਪਨ 'ਚ ਉਹ ਖੂਹ ਦੇ ਉੱਤੇ ਨਹਾਉਂਦੇ ਰਹੇ, ਉੱਥੋਂ ਪਾਣੀ ਪੀਣ ਵਾਸਤੇ, ਯਾਨੀ ਉਹ ਜਦ ਜਿਸ ਵਕਤ ਬਰਫ਼ ਸ਼ਰਫ ਨਹੀਂ ਸੀ ਨਾ ਹੁੰਦੀ, ਉਸ ਵਕਤ ਉਹਦਾ ਪਾਣੀ ਇੰਨਾ ਠੰਡਾ ਹੁੰਦਾ ਸੀ ਵੀ ਬਰਫ਼ ਦਾ।
ਹਾਂਜੀ।
ਉਹ ਉਹ ਸਾਹਮਣੇ ਖੜਾ ਜਿੱਥੇ ਉਹ ਕਿੱਕਰ ਜਿਹਾ ਨਹੀਂ ਇਸ ਤਰ੍ਹਾਂ
ਕਿਹੜੀ ਜਗ੍ਹਾ ਤੇ ਆਪਣਾ ਚਾਚਾ ਜੀ? ਉਹ ਹਜੇ ਵੀ ਹੈਗਾ ਕਿ ਖਤ- ਖਤਮ ਕਰਤਾ ਉਹਨਾਂ ਨੇ?
ਹੈਗਾ ਖੂਹ, ਲੇਕਿਨ ਉਹ ਉਹ ਪਾਣੀ ਪਾਣੀ ਉਹ ਬੋ ਮਰ ਗਿਆ।
ਚਲੋ, ਉਹ ਵੀ ਅਸੀਂ ਵੀਡੀਓ ਦੇ ਵਿੱਚ ਦਿਖਾ ਦਿੰਨੇ ਆ। ਤੇ ਆਪਣਾ ਜਿਹੜਾ ਹੈਗਾ ਨਾ ਅ, ਆਪਣਾ ਪੁਰਾਣਾ ਜ਼ਿਲ੍ਹਾ, ਪਿੰਡ ਸਾਰਾ ਜਿਹੜਾ ਨਾ, ਤੁਸੀਂ ਇੱਕ ਵਾਰੀ ਦੱਸ ਦਿਓ।
ਹਾਂਜੀ, ਅਸੀਂ ਹੈਗੇ ਨੇ ਜ਼ਿਲ੍ਹਾ ਗੁਰਦਾਸਪੁਰ ਦੇ ਤੇ ਵਡਕੇ ਸਾਡੇ ਜਿਹੜੇ ਨੇ ਉਹ ਜ਼ਿਲ੍ਹਾ ਗੁਰਦਾਸਪੁਰ ਦੇ, ਕਹਿੰਦੇ ਤਹਿਸੀਲ ਬਟਾਲਾ ਸੀ ਸਾਡੀ ਤੇ ਸਮਰਾ ਪਿੰਡ ਸੀ ਦਰਿਆ ਸਤਲੁਜ ਦੇ ਕੰਢੇ ਦੇ ਉੱਤੇ। ਤੇ ਉਹ ਸਾਡੇ ਬਜ਼ੁਰਗ ਅਜੇ ਵੀ ਮੇਰੇ ਸਾਡੇ ਬਜ਼ੁਰਗਾਂ, ਸਾਡੇ ਵਾਲਦ ਸਾਹਿਬ ਪੰਜ ਭਾਈ ਸੀ, ਛੋਟੇ ਸਾਡੇ ਚਾਚੇ ਜਿਹੜੇ ਨਾ ਉਹ ਅਜੇ ਵੀ ਹਯਾਤ ਨੇ, ਲੇਕਿਨ ਉਹ ਜਦੋਂ ਵੀ ਨਾਂ ਲੈਂਦੇ ਆ ਨਾ ਉਹ ਇੰਡੀਆ ਦਾ ਤੇ ਉਹਨੂੰ ਦੇਸ਼ ਹੀ ਕਹਿੰਦੇ ਨੇ ਤੇ ਤੜਫ ਪੈਂਦੇ ਨੇ, ਕਹਿੰਦੇ ਕਾਸ਼ ਅਸੀਂ ਉੱਥੇ ਨਾ ਕਿਸ ਤਰੀਕੇ ਨਾਲ ਅਸੀਂ ਜਾਈਏ।
ਹੂੰ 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 ਹੂੰ
ਲੇਕਿਨ ਉਹ ਸਾਡੀਆਂ ਕੋਈ ਮਸਰੂਫੀਆਤ ਇਸ ਤਰ੍ਹਾਂ ਦੀਆਂ, ਕੁਛ ਸਾਨੂੰ ਜਾਣ ਜੂਣ ਦਾ ਪਤਾ ਨਹੀਂ, ਕੁਛ ਬੈਨ ਕੀਤਾ ਹੋਇਆ ਤੇ ਲੇਕਿਨ ਨਾ ਸਾਡੇ ਵਾਲਦੈਨ ਜਿਹੜੇ ਨੇ ਉਹ ਅਜੇ ਬੜੇ ਜਾਣ ਨੂੰ ਤੜਫਦੇ ਨੇ ਉੱਥੇ।
ਬੈਨ ਕੀਤਾ ਹੋਇਆ ਜੀ ਆਪਾਂ ਨੂੰ, ਨਹੀਂ ਤਾਂ ਆਪਾਂ ਤਾਂ ਸੌ ਵਾਰੀ ਹੋਇਆ ਜੀ, ਆਪਾਂ ਨੂੰ ਕਿਹੜਾ ਜਹਾਜ਼ ਦੀ ਟਿਕਟ ਲੱਗਣੀ ਸੀ।
ਸਹੀ।
ਮੇਰੀ ਦਾਦੀ ਵੀ ਜੀ ਤਕਰੀਬਨ ਕੋਈ ਦਸ ਬਾਰਾਂ ਸਾਲ ਦੀ ਸੀ ਉਦੋਂ ਉੱਥੋਂ ਆਈ, ਠੀਕ ਹੈ, ਤੇ ਉਹ ਵੀ ਬੜੀ ਖੁਆਇਸ਼ ਕਰਦੀ ਕਿ ਉਧਰ ਜਾਵਾਂ।
ਹਾਂਜੀ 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 ਤੇ
ਤੇ ਬਾਕੀ ਚਾਚਾ ਜੀ, ਤੁਹਾਨੂੰ ਤੁਹਾਡੇ ਨਾਲ ਮਿਲ ਕੇ ਬਹੁਤ ਖੁਸ਼ੀ ਹੋਈ ਤੇ ਤੁਸੀਂ ਸਾਨੂੰ ਟਾਈਮ ਦਿੱਤਾ, ਬਹੁਤ thank you, love you.
ਹਾਂਜੀ ਹਾਂ ਅੱਲਾ ਅੱਲਾ।
ਇਨਸ਼ਾਅੱਲਾ ਜ਼ਿੰਦਗੀ ਦੀ ਫਿਰ ਮਿਲਾਂਗੇ।
ਅੱਛਾ, ਹੁਣ ਤੁਸੀਂ ਇਹ ਦੱਸੋ ਵੀ ਤੁਸੀਂ ਕਿੱਥੋਂ ਆਏ ਜੇ?
ਓਕੇ ਚਾਚਾ।
ਅਸੀਂ ਹੈ ਨੇੜੇ ਦੇ ਹੀ ਆ ਇੱਥੋਂ ਤੇ
ਅਸੀਂ ਚਾਚਾ ਜੀ
ਹਾਂ,
ਇੱਕ ਸੌ ਉਣਹੱਤਰ ਨੂੰ ਪਿੰਡ, ਉਹ ਦੂਸਰਾ ਬਾਈ ਜਿਹੜਾ ਪੰਜਾਹ ਚੱਕ ਦਾ, ਤੇ ਬਾਕੀ ਕੁਛ ਲਾਹੌਰੋਂ ਆਏ ਆ ਮੁੰਡੇ, ਤੇ ਬਸ ਇਦਾਂ ਹੀ ਅਸੀਂ ਨਾ ਵੀਡੀਓ ਸ਼ੀਡੀਓ ਕ੍ਰੀਏਟ।
ਅੱਛਾ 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 ਅੱਛਾ, ਆ ਜਾਓ ਫਿਰ ਹੁਣ ਤੁਸੀਂ।
ਬਸ ਖੁਸ਼ ਰਹੋ, ਆਬਾਦ ਰਹੋ।
ਆ ਜਾਓ, ਆ ਜਾਓ, ਚਾਹ ਪਿਆਉਂਦੇ
ਨਾ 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 ਅੰਕਲ ਜੀ, ਖੁਸ਼ ਰਹੋ ਤੁਸੀਂ।
ਨਹੀਂ
ਯਾਰ ਤੁਸੀਂ।
ਨਹੀਂ ਨਹੀਂ ਚਾਚਾ,
ਤੁਸੀਂ ਟਾਈਮ ਦਿੱਤਾ ਸਾਨੂੰ, ਬਹੁਤ ਜ਼ਿਆਦਾ ਸ਼ੁਕਰੀਆ ਤੁਹਾਡਾ।
ਸਾਡੇ ਵੀ ਉਹ ਇਸ ਏਰੀਏ 'ਚ ਹੈ ਨੇ, ਇਹ ਚੌਂਹਠ ਦੇ ਅਬਦੁਲ ਜਵਾਰ ਸਾਹਿਬ ਨੇ, ਉਹ ਬੈਠੇ ਹੋਏ ਨੇ।
ਚੌਂਹਠ ਦੇ ਅੱਛਾ, ਵੱਡੇ ਚੌਂਹਠ ਛੋਟੇ?
ਹੂੰ ਹੂੰ
ਆਹੋ, ਇਹ ਪ੍ਰੋਫੈਸਰ ਨੇ, ਮੇਰਾ ਭਤੀਜਾ ਵੀ ਪ੍ਰੋਫੈਸਰ ਆ ਇੱਥੇ ਬੂਰੇਵਾਲ ਡਿਗਰੀ ਕਾਲਜ, ਇਹ ਚੀਚਾ ਵਤਨੀ ਨੇ। ਤੇ ਨਹੀਂ, ਇੱਥੋਂ ਦੇ ਹੈ ਪਾਕ ਨੇ, ਇੱਥੇ ਡਿਸਪੈਂਸਰ ਬਕਾਇਦਾ ਉਹ ਨਾ ਗੌਰਮੈਂਟ ਦਾ ਸੀਗਾ ਮੁਕਰਰ ਕੀਤਾ ਹੋਇਆ ਸੀਗਾ, ਤੇ ਉਹ ਇੱਥੋਂ ਫਿਰ ਵਿਚਾਰਾ ਨਾ ਉਹ ਸਾਹੀਵਾਲ ਦਾ ਸੀ, ਰਿਟਾਇਰ ਹੋਇਆ।
ਅੱਛਾ ਚਾਚਾ ਜੀ, ਸ਼ਹਿਰ ਦੇ ਮੁਲਾਜ਼ਮ। ਹੂੰ ਹੂੰ ਆਹ ਡਾਟਾਂ ਵਾਲੀ ਛੱਤ ਆ ਜੀ।
ਇਹ ਇਹ ਦੇਖੋ, ਇਹਦੇ ਵਿੱਚ ਗਾਡਰ ਵੀ ਹੈ ਨੇ, ਉਹ ਉਹ ਤੋਂ ਗਾਡਰ ਲਮਕਿਆ ਹੋਇਆ ਇੱਕ,
ਹਾਂਜੀ।
ਰੰਗ ਨਾ
ਲੇਕਿਨ ਉੱਤੋਂ ਇਹ ਡਾਟ ਤੇ ਇਹ ਡਾਟਾ ਵੀ ਫਿਰ ਇਹਦੇ ਚ ਸੀਮੈਂਟ ਨਹੀਂ ਹੈ।
ਹੂੰ ਹੂੰ ਹੂੰ
ਚਾਚਾ, ਤੂੜੀ ਹੁਣ ਤੁਸੀਂ ਰੱਖੀ ਏ?
ਹਾਂ, ਨਹੀਂ, ਇਹ ਉਹ ਮੁਲਾਜ਼ਮਾਂ ਨੇ।
ਮੈਂ ਕਿਹਾ ਇਹ ਵੀ ਕਿਤੇ ਗੋਰਿਆਂ ਨੇ ਰੱਖੀ ਏ।
ਅੱਛਾ, ਇਹਦੇ ਵਿੱਚ ਇਹ ਜਿਹੜਾ ਹੈ ਨਾ ਇਹ ਵਾਲਾ ਸਟੋਰ, ਇਹਦੇ ਵਿੱਚ ਨਾ ਇੱਕ ਥੱਲੇ ਹੋਰ ਉਹਨਾਂ ਨੇ ਬਣਾਇਆ ਹੋਇਆ ਸੀ ਜ਼ਮੀਨ ਦੇ ਵਿੱਚ ਨਾ ਇਸ ਤਰ੍ਹਾਂ ਜਿਸ ਇਹਦੇ ਦਰਮਿਆਨ ਚ ਉਹਨਾਂ ਨੇ ਪੂਰ ਦਿੱਤਾ।
ਹਾਂਜੀ, ਹੂੰ ਸੁਰੰਗ ਬਣਾਈ ਸੀ।
ਉਹ ਨਾ ਉੱਥੇ ਪਤਾ ਨਹੀਂ ਗੱਡੀ ਕੋਈ ਆਪਣੀ ਜੀਪ ਜੀਪ ਖੜੀ ਕਰਦਾ ਸੀ ਗੋਰਾ ਕੀ ਸੀ। ਠੀਕ। ਤੇ ਘੋੜਿਆਂ ਵਾਸਤੇ ਜ਼ਿਆਦਾ ਇਸਤੇਮਾਲ।
ਸਹੀ ਸਹੀ ਸਹੀ। ਇੱਕ ਉਹ ਪੁਰਾਣਾ ਖੂਹ ਆਪਣੇ ਚਾਚਾ ਜੀ ਦੱਸ ਰਿਹਾ, ਉਹਨਾਂ ਨੂੰ ਆਪਾਂ ਦੇਖ ਲਈਏ।
ਉਹਨੂੰ ਖੂਹ ਨੂੰ ਵੀ ਦੇਖਦੇ ਆਂ ਜੀ ਅੱਜ। ਖੂਹ ਹਲੇ ਵੀ ਹੈਗਾ ਜਾਂ ਪੂਰਤਾ?
ਚਲੋ,
ਉਹ
ਉਸ ਦੌਰ ਦੇ ਵਿੱਚ ਇੱਕ ਪੁਰਾਣਾ ਖੂਹ ਹੁੰਦਾ ਸੀ, ਜੋ ਕਿ ਚਾਚਾ ਜੀ ਹੁਣ ਆਪਾਂ ਨੂੰ ਵਿਜ਼ਿਟ ਕਰਵਾਉਣਗੇ। ਉਹਦੇ ਵਿੱਚੋਂ ਪਾਣੀ ਸ਼ਾਣੀ ਦਾ ਨਿਜ਼ਾਮ ਚੱਲਦਾ ਸੀ, ਖਾਣ ਪੀਣ ਵਾਲਾ, ਯਾਨੀ ਕਿ ਪੀਣ ਵਾਲਾ ਜਿਹੜਾ ਪਾਣੀ ਹੁੰਦਾ ਸੀ, ਉਹ ਸਾਰੇ ਉੱਥੋਂ ਹੀ ਲੈਂਦੇ ਹੁੰਦੇ ਸੀ ਸਾਰੇ ਲੋਕ। ਤੇ ਉਹ ਆਪਾਂ ਵਿਜ਼ਿਟ ਕਰਵਾਉਂਦੇ ਆ। ਫਿਲਹਾਲ ਫਿਰ ਹੱਟ ਟੁੱਟ ਗਿਆ ਹੋਣਾ, ਲੇਕਿਨ ਦੇਖਦੇ ਆ ਕੀ ਹਾਲਾਤ ਆ, ਨਾਲ ਰਿਓ।
ਪੰਜ ਮਿੰਟ ਲਾ ਲਓ ਜੀ, ਨਲਕੇ ਤੋਂ ਪਾਣੀ ਪੀਣ ਲੱਗੇ ਆ, ਤੁਹਾਨੂੰ ਵਹਾਨੇ ਆ।
ਇਹ ਜਿਹੜੀ ਸਾਹਮਣੇ ਤੁਸੀਂ ਮਸਜਿਦ ਦੇਖ ਰਹੇ ਆ, ਇਹ ਅੱਜ ਦੇ ਦੌਰ ਦੀ ਆ, ਲੇਕਿਨ ਇਹਦੇ ਤੇ ਜਿਹੜੀ ਲੇਕਿਨ ਅੱਜ ਦੇ ਦੌਰ ਦੀ ਵੀ ਕਹਿ ਸਕਦੇ ਆ, ਲੇਕਿਨ ਇਹ ਪੁਰਾਣੀ ਵੀ ਬਹੁਤ ਆ।
ਆ ਜਾ ਯਾਰ। ਲਓ ਜੀ, ਪਾਣੀ ਪੀਣ ਲੱਗੇ।
ਇਹਨੂੰ ਰੀਨੋਵੇਸ਼ਨ ਇਹਦੀ ਕੀਤੀ ਗਈ ਆ ਹਰ ਚੀਜ਼ ਇਹਦੀ। ਇਹ ਜਿਹੜੇ ਇੱਥੇ ਲਾਗੇ ਤਾਗੇ ਜਿਹੜੇ ਡੇਰਿਆਂ ਤੇ ਲੋਕ ਰਹਿੰਦੇ ਆ, ਉਹ ਸਾਰੇ ਇੱਥੇ ਆ ਕੇ ਨਮਾਜ਼ ਵਗੈਰਾ ਪੜ੍ਹਦੇ ਆ।
ਮਸਜਿਦ ਦੇ ਬਾਰੇ ਕੀ ਇਨਫੋਰਮੇਸ਼ਨ ਹੈ ਸੰਧੂ ਸਾਹਿਬ, ਕਦੋਂ ਦੀ ਬਣੀ ਹੈ?
ਇਹ ਹੈ ਪੁਰਾਣੀ, ਲੇਕਿਨ ਇਹਦੇ ਕੋਈ ਸੰਨ ਸੁਨ ਨਹੀਂ ਲਿਖਿਆ। ਮੈਂ ਆਪ ਬਹੁਤ ਨਵਾਂ ਬੰਦਾ, ਮੈਂ ਕੋਈ ਪੁਰਾਣਾ ਬੰਦਾ ਨਹੀਂ ਹੈਗਾ ਸਹੀ। ਤੇ
ਮੈਂ ਕਿਹਾ ਤੁਹਾਡੇ ਕੋਲ ਕੋਈ ਓਲਡ ਇਨਫੋਰਮੇਸ਼ਨ ਮਿਲੇਗੀ।
ਤੇ ਆਪਣਾ ਖੂਹ ਦੇਖਦੇ ਆ ਸਰ, ਆਇਓ।
ਮਦਦ ਆਪ ਦਿੱਤਾ।
ਚਾਚਾ ਜੀ ਨੇ ਵੀ ਜਾਣਾ ਫਿਰ ਬਾਅਦ ਵਿੱਚੋਂ, ਆਪਾਂ ਖੂਹ ਦੇਖਦੇ ਆ।
ਬੜਾ ਅੱਛਾ ਇਹ।
ਕੰਡੇ ਨੂੰ ਬੜੇ ਇਹ ਆਪ ਹੀ ਕੰਡੇ ਲਵਾਏ ਹੋਏ ਆ ਅਸੀਂ।
ਤੂੰ ਕੀ ਜਾਇਜ਼ਾ ਲੈ ਰਿਹਾ ਖੂਹ ਦਾ ਹੈ?
ਇਹ ਦੇਖੋ ਪਾਣੀ
ਇਹ ਸਾਰਾ ਖੂਹ ਸੀਗਾ, ਇਹਦੇ ਵਿੱਚ ਹੁਣ ਇਹਨਾਂ ਨੇ ਆਪ ਸਿੱਟ ਕੇ ਬੰਦ ਕੀਤਾ ਵਾ।
ਆਪ ਤਾਂ ਕਿਸੇ ਜਾਨਵਰ ਵਗੈਰਾ ਦੇ ਪਾਣੀ ਇਹ 'ਚ ਅਜੇ ਵੀ ਹੈ, ਲੇਕਿਨ ਗੰਦਾ ਪਾਣੀ ਹੁਣ ਬੋ ਮਾਰ ਗਿਆ ਹੋਇਆ।
ਕਿ ਇਹ ਆਪ ਬੰਦ ਕੀਤਾ ਵਾ।
ਵਿੱਚ ਮੋਬਾਈਲ ਨਾ ਸੁੱਟ ਲਈ ਖੂਹ ਦੇ।
ਖੂਹ ਦੇ ਵਿੱਚ ਪਾਣੀ ਅੱਜ ਵੀ ਹੈਗਾ
ਉਸ ਵਕਤ ਜੀ
ਬੜਾ ਡੂੰਘਾ ਜੀ ਪਾਣੀ ਅੱਜ ਵੀ ਹੋ
ਉਸਤਾਦ ਜੀ, ਲੇਕਿਨ ਖਰਾਬ ਆ।
ਹਾਂਜੀ, ਪਾਣੀ ਖਰਾਬ ਹੋ ਗਿਆ ਉਸ
ਸਕਦਾ, ਲੇਕਿਨ ਖਰਾਬ ਆ, ਲੇਕਿਨ ਨਜ਼ਰ ਨਹੀਂ ਆਉਂਦਾ। ਤੁਹਾਨੂੰ ਵਿਖਾ ਸਕਦੇ ਹਾਂ ਜਿੰਨਾ ਤੁਹਾਨੂੰ
ਇਹ ਤੁਸੀਂ ਆਪਣਾ ਤੁਸੀਂ ਇਸ
ਉਸ ਵਕਤ ਨਾ ਸਾਡੇ
ਨਹੀਂ ਨਜ਼ਰ ਆਉਂਦਾ ਜੀ, ਸਾਡਾ
ਖੂਹ ਦਾ ਪਾਣੀ ਪੀਤਾ?
ਮੈਂ ਕਹਿੰਦਾ ਅਸੀਂ ਨਹਾਉਂਦੇ ਰਹੇ ਜੀ, ਇੰਨਾ ਠੰਡਾ ਪਾਣੀ ਸੀ ਇਸ ਖੂਹ ਦਾ।
ਕੈਮਰਾ ਫੋਕਸ ਨਹੀਂ ਕਰ ਰਿਹਾ।
ਕਿਆ ਬਾਤ ਹੈ ਜੀ।
ਤੇ ਜਦੋਂ ਜਦੋਂ ਬਰਫ਼ ਨਹੀਂ ਸੀ ਨਾ ਹੁੰਦੀ, ਉਦੋਂ ਬਰਫ਼ ਦਾ ਕੰਮ ਦਿੰਦਾ।
ਹਾਂਜੀ,
ਜਦੋਂ ਮਹਿਮਾਨ ਕਿਸੇ ਦਾ ਕੋਈ ਆਉਂਦਾ ਸੀ ਨਾ ਲਾਗੇ ਚਾਗੇ ਡੇਰਿਆਂ ਤੇ, ਉਹ ਮਹਿਮਾਨ ਨੂੰ ਇੱਥੋਂ ਪਾਣੀ ਖੜ ਕੇ ਤੇ ਉਹ ਪਿਆਉਂਦਾ ਸੀਗਾ, ਕਿਉਂਕਿ ਬੜੀ ਦੂਰ ਦੂਰ ਤੱਕ ਬੜੀ ਦੂਰ ਦੂਰ ਤੱਕ ਨਹਾਉਣ ਤੇ ਉਦੋਂ ਲੋਕ ਲੰਘਦੇ ਜ਼ਿਆਦਾ ਇੱਥੋਂ ਦੇ, ਜਿਹੜੇ ਅਗਲੇ ਪਿੰਡਾਂ ਵਾਲੇ ਨਾ, ਉਹ ਨਾਲੇ ਇੱਥੇ ਨਹਾ ਲੈਂਦੇ ਸੀਗੇ।
ਹਾਂਜੀ ਹਾਂਜੀ, ਫਿਰ ਫਿਰ ਤਾਂ ਦੂਰੋਂ ਦੂਰੋਂ ਵੀ ਲੈਣ ਆਉਂਦੇ ਹੋਣਗੇ ਵੀ ਲੋ ਜੀ ਇੱਥੋਂ ਠੰਡਾ ਪਾਣੀ ਆ। ਜਿੱਦਾਂ ਆਪਣੇ ਕਹਿੰਦੇ ਆ ਕਿ ਜਾਓ ਜੀ ਦੂਸਰਾ ਬੋਤਲ ਲੈ ਆਓ, ਉਦੋਂ ਇੱਥੇ ਪਾਣੀ ਪਾਣੀ ਲੈ ਕੇ ਜਾਂਦੇ ਹੋਣੇ।
ਹਾਂ, ਨਹੀਂ ਨਹੀਂ, ਬੋਤਲ ਬੋਤਲ ਦੀ ਜਗ੍ਹਾ ਤੇ ਇਹ ਠੰਡਾ ਪਾਣੀ ਲੈ ਗਏ ਤੇ ਬਰਫ਼ ਨਹੀਂ ਸੀ ਲੱਭਦੀ ਹੁੰਦੀ ਉਸ ਵੇਲੇ।
ਉਦੋਂ ਜੀ ਇਸ ਖੂਹ 'ਚੋਂ ਠੰਡਾ ਪਾਣੀ ਭਰ ਕੇ ਲੈ ਜਾਂਦੇ ਸੀ ਤੇ ਬਰਫ਼ ਨਹੀਂ ਸੀ ਤੁਹਾਨੂੰ
ਹੂੰ ਹੂੰ ਹੂੰ
ਤੇ ਇਹ ਪਾਣੀ ਦੀ ਇਹ ਵਜ੍ਹਾ ਸੀ, ਇਹਨੂੰ ਇੱਥੋਂ ਨਹਿਰ ਦਾ ਪਾਣੀ ਪਾਉਂਦੇ ਸੀ ਸਾਰਾ ਸਿਆਲ,
ਨਜ਼ਾਰਾ ਬਣ
ਹੂੰ
ਸਰਦੀਆਂ ਸਾਰੀਆਂ ਇੱਥੋਂ ਆਹ ਆਹ ਪਰਲੇ ਬੰਨੇ ਬਣਿਆ ਹੋਇਆ ਨਿਜ਼ਾਮ
ਹੁਣ ਤਾਂ ਪਾਣੀ ਦਾ ਵੀ ਮੇਰਾ ਖਿਆਲ ਪਾਣੀ ਨਹੀਂ ਨਜ਼ਰ ਆ ਰਿਹਾ, ਨਾਲ ਲੱਗੀ ਹੈ ਜੀ।
ਸਹੀ ਸਹੀ, ਉਹ ਸਾਹਮਣੇ।
ਹਾਂ ਇੱਥੋਂ
ਉਹ
ਅੱਛਾ, ਇੱਥੋਂ ਨਹਿਰ ਦਾ ਪਾਣੀ ਪਹਿਲੇ ਪਾਉਂਦੇ ਸੀ ਇਹਦੇ ਵਿੱਚ?
ਨਹਿਰ ਦਾ ਪਾਣੀ ਪਾਉਂਦੇ ਸੀ ਇੱਧਰੋਂ, ਸਾਰਾ ਸਿਆਲ ਪੈਂਦਾ ਰਹਿੰਦਾ ਸੀ ਇਹ।
ਅੱਛਾ, ਇਸ ਖੂਹ ਦੇ ਵਿੱਚ ਪੈਂਦਾ ਰਹਿੰਦਾ ਸੀ।
ਹਾਂ, ਇਹ ਭਰ ਕੇ ਉਹ ਬਰਾਬਰ ਆ ਜਾਂਦਾ ਸੀਗਾ।
ਅੱਛਾ,
ਜਿਸ ਵਕਤ ਬਰਾਬਰ ਆ ਜਾਂਦਾ ਸੀ ਨਾ, ਫਿਰ ਉਹਨੂੰ ਪਾਣੀ ਬੰਦ ਕਰ ਦਿੰਦੇ ਸੀ, ਫਿਰ ਉਹ ਨੀਚੇ ਚਲਾ ਜਾਂਦਾ, ਫਿਰ ਉਹਨੂੰ ਭਰਦੇ ਸੀ, ਯਾਨੀ ਸਾਰਾ ਸਿਆਲ ਹੀ ਇਹ ਉਹਦਾ ਕਰਦੇ। ਫਿਰ ਐਂਡ ਤੇ ਜਾ ਕੇ ਨਾ ਮਾਰਚ ਦੇ ਦਿਨਾਂ ਦੇ ਵਿੱਚ, ਆਪਣੇ ਫਰਵਰੀ ਦੇ ਦਿਨਾਂ 'ਚ ਇਹਦੇ 'ਚ ਇੱਕ ਦਵਾਈ, ਆਪਣੇ ਕੀੜੇ ਮਾਰ ਦਵਾ ਪਾਉਂਦੇ ਸੀ, ਜਿਹੜਾ ਯਾਨੀ ਇਨਸਾਨੀ ਸਿਹਤ ਵਾਸਤੇ ਤੇ ਨਹੀਂ ਸੀ ਮਾੜੀ, ਲੇਕਿਨ ਉਹ ਕੋਈ ਜਰਾਸੀਮ ਵਗੈਰਾ ਜਰਾਸੀਮ ਵਗੈਰਾ ਮਾਰਨ ਵਾਸਤੇ।
ਹੂੰ ਮਤਲਬ ਇਹ ਕਿ ਜਿਹੜੇ ਇਹਦੇ ਵਿੱਚ ਜਰਾਸੀਮ ਹੁੰਦੇ ਸੀ, ਜਿਹੜੀ ਇਨਸਾਨੀ ਸਿਹਤ ਵਾਸਤੇ ਮਤਲਬ ਕਿ ਖਰਾਬ ਹੋਣਗੇ, ਉਹ ਖਤਮ ਕਰ ਦਿੰਦਾ ਸੀ ਤੇ ਸਾਫ਼ ਪਾਣੀ ਹੋ ਜਾਂਦਾ ਸੀ,
ਹਾਂਜੀ ਹਾਂਜੀ, ਯਾਨੀ ਤੇ ਪਾਣੀ ਉਹ ਇਸ ਤਰ੍ਹਾਂ ਬਿਲਕੁਲ ਇਸ ਤਰ੍ਹਾਂ ਸੀ ਜਿਸ ਤਰ੍ਹਾਂ ਨਲਕੇ ਦਾ ਹੁੰਦਾ ਪਾਣੀ, ਨਿਤਰਿਆ ਹੁੰਦਾ ਸੀ ਪਾਣੀ।
ਨਿੱਤਰ ਜਾਂਦਾ ਸੀ।
ਅਸੀਂ ਇੱਥੋਂ ਕੱਢ ਕੇ ਨਾ, ਇੱਥੇ ਬਣੀ ਹੋਈ ਸੀ ਇਸ ਤਰ੍ਹਾਂ ਚੁਬੱਚਾ ਜਿਹਾ ਬਣਿਆ ਸੀ, ਉਹ 'ਚ ਪਾ ਕੇ ਤੇ ਉਹਨੂੰ ਭਰ ਲੈਣਾ ਤੇ ਮੁੜ ਕੇ ਉਹਦਾ ਉਹ ਗੁੱਲੀ ਦਿੱਤੀ ਹੁੰਦੀ ਸੀ ਲੱਕੜ ਦੀ, ਉਹ ਖਿੱਚ ਕੇ ਥੱਲੇ ਹੋ ਜਾਣਾ।
ਠੀਕ,
ਤੇ ਗਰਮੀਆਂ ਦੇ ਦਿਨਾਂ ਵਿੱਚ ਕਾਂਬਾ ਛੱਡ ਜਾਂਦਾ ਸੀ ਜਦੋਂ ਉਹ ਇੱਕ ਟੈਂਕੀ ਦੇ ਥੱਲੇ ਨਾ ਨਾ
ਕਿਆ ਬਾਤ ਹੈ ਜੀ।
ਕਿਆ ਬਾਤ।
ਫਿਰ ਇੱਥੋਂ ਹੀ ਇਹ ਮਸਜਿਦ ਨੂੰ ਪਾਣੀ ਵੀ ਇੱਥੋਂ ਦਿੰਦੇ ਸੀਗੇ। ਇੱਥੋਂ ਦੀ ਨਾਲ ਜੀ ਇੱਕ ਲਾਈ ਹੋਈ ਸੀ, ਇੱਥੇ ਖੱਡਾ ਜਿਹਾ ਬਣਾ ਕੇ।
ਹੂੰ ਇਹ ਮਸਜਿਦ ਵੀ ਉਦੋਂ ਦੀ ਹੈ ਯਾਨੀ
ਨਹੀਂ, ਇਹ ਮਸਜਿਦ ਤੇ ਬਾਅਦ ਚ ਨਾ ਕਿਸੇ ਯਾਨੀ ਕੋਈ ਠੇਕੇਦਾਰ ਸੀ।
ਬਾਅਦ ਚੋਂ ਬਣੀ, ਯਾਨੀ ਕਿ ਪਾਣੀ ਖੂਹ ਲਾ ਕੇ ਦੇਖ ਕੇ ਲੋਕਾਂ ਨੇ ਕਿਹਾ ਇੱਥੇ ਵਜ਼ੂ ਵਗੈਰਾ ਕਰਨਾ ਸੌਖਾ।
ਨਹੀਂ, ਕੁਛ ਦੇਰ ਬਾਅਦ ਨਾ ਜਦੋਂ ਤਰੱਕੀਆਤੀ ਕੰਮ ਇਹਨਾਂ ਬੰਗਲਿਆਂ ਦੇ ਸ਼ੁਰੂ ਹੋ ਗਏ ਨਾ, ਜੇ
ਥੱਲੇ ਜੇ ਕਹਿੰਦੇ ਆ ਤੁਹਾਨੂੰ ਪਾਣੀ ਕੱਢ ਕੇ ਦਿਖਾ ਸਕਦੇ ਆ।
ਜਦੋਂ ਜਦੋਂ ਕੁਛ ਨਾ ਬਾਅਦ ਚ ਰਿਪੇਅਰਿੰਗ ਵਗੈਰਾ ਦੀ ਜ਼ਰੂਰਤ ਪਈ ਆ, ਉਹ ਠੇਕੇਦਾਰ ਸੀ ਕੋਈ, ਉਹ ਵਿਚਾਰਾ ਨਾ ਉਹਨੇ ਠੇਕਾ ਚੁੱਕਿਆ ਹੋਇਆ ਸੀ ਤੇ ਅੱਲਾ ਜਾਣੇ ਉਹ ਕੋਈ ਖੁਦਾ ਤਰਸੀ ਕਰਕੇ ਜਾਂ ਉਹਨੇ ਠੇਕੇ ਚੋਂ ਪੈਸੇ ਉਹਨੂੰ ਇੰਨੇ ਬਚੇ ਵੀ ਉਹ ਮਸਜਿਦ ਬਣਾ ਗਿਆ ਸੀ ਇਹ।
ਰਹਿਣ ਦੋ, ਨਹੀਂ ਕੱਢਣਾ ਭਾਈ ਅਸੀਂ। ਹੂੰ
ਬੜਾ ਚੰਗਾ ਨੇਕੀ ਦਾ ਕੰਮ
ਮਾਸ਼ਾਅੱਲਾ ਜੀ, ਬਹੁਤ ਚੰਗਾ ਕੰਮ ਕੀਤਾ ਜੀ।
ਇਹਨੂੰ ਅਸੀਂ ਇਨਸ਼ਾਅੱਲਾ ਤਾਲਾ ਉਸ ਤੋਂ ਬਾਅਦ ਇੱਥੇ ਹੋਰ ਤੇ ਹੈ ਕੋਈ ਨਹੀਂ, ਅਸੀਂ ਇੱਥੇ ਨਮਾਜ਼ ਪੜ੍ਹੀ ਦੀ ਹੈ
ਮਾਸ਼ਾਅੱਲਾ ਜੀ, ਬਹੁਤ ਅੱਛੀ
ਕਿਆ ਬਾਤ
ਤੇ ਅਸੀਂ ਅਸੀਂ ਇਹਨੂੰ ਨਾ ਆਬਾਦ ਰੱਖੀਦਾ,
ਗੱਲ ਆ।
ਬਾਤ ਕੀਤਾ ਮਾਸ਼ਾਅੱਲਾ।
ਆਬਾਦ ਰੱਖਿਆ ਮਾਸ਼ਾਅੱਲਾ।
ਲਓ ਚਾਚਾ ਜੀ, ਬੜੀ ਮਿਹਰਬਾਨੀ, ਤੁਸੀਂ ਇਨਫੋਰਮੇਸ਼ਨ ਦਿੱਤੀ, ਤੁਹਾਡਾ
ਠੀਕ ਆ ਜੀ
ਯਾਰ
ਬੜਾ ਸ਼ੁਕਰੀਆ
ਚਾਚਾ
ਤੁਹਾਨੂੰ ਮੈਂ
ਜੀ।
ਜੀ, ਖੁਸ਼ ਰਹੋ, ਆਬਾਦ ਰਹੋ। ਬਸ ਤੁਸੀਂ ਸਾਨੂੰ ਟਾਈਮ ਦਿੱਤਾ ਸਾਡੇ ਵਾਸਤੇ, ਇਹੀ ਸਾਰਾ ਕੁਝ।
ਅੱਛਾ, ਆਪਣਾ ਤਾਰਫ ਕਿਤੇ ਜ਼ਿੰਦਗੀ 'ਚ ਮਿਲਦੇ ਅਸੀਂ ਇੱਥੇ।
ਇਹ ਮੁੰਡਾ ਜੀ ਇੱਕ ਸੌ ਉਣੱਤਰ ਨਾਲ ਦਾ ਸੰਧੂ ਜੱਟ ਜੀ।
ਅਸੀਂ ਉਹ ਅਠਾਈ ਵਾਲੇ ਨਹੀਂ ਗੇ ਆਪਣੇ ਉਹ ਟਿੱਬੇ ਵਾਲੇ, ਉਹ ਸਾਡੀ ਬੱਚੀ ਉੱਥੇ ਵਿਆਹੀ ਹੋਈ ਆ, ਉਹ ਸ਼ਾਹ।
ਹਾਂਜੀ, ਕਿਹਦੇ ਮੁੰਡੇ, ਕਿਹੜੇ ਮੁੰਡੇ ਨਾਲ? ਸ਼ਾਹਦ ਸਊਦੀਆ ਹੁੰਦਾ, ਮੈਂ ਵੀ ਸਊਦੀਆ ਰਹਿ ਕੇ ਆਇਆ ਜੀ, ਮੈਂ ਉਹਨੂੰ ਬਿਲਕੁਲ ਚੰਗੀ ਤਰ੍ਹਾਂ ਜਾਣਦਾ ਜੀ।
ਹਾਂ, ਸਾਊਦੀਆ ਉਹ ਆਇਆ ਸ਼ਾਹਦ ਆਇਆ।
ਫੈਸਲ ਮੁੰਡੇ ਨੂੰ ਚੰਗੀ ਤਰ੍ਹਾਂ ਜਾਣਦਾ ਜੀ, ਉੱਥੇ ਗ੍ਰੇਡਰ ਚਲਾਉਂਦੇ ਆ ਇਹ।
ਹਾਂਜੀ, ਹਾਂ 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 ਉਹ ਸ਼ਾਹ ਦੇ ਘਰ ਮੇਰੀ ਭਤੀਜੀ ਆ ਨਾ।
ਮੈਂ ਵੀ ਉੱਥੇ ਰਹਿ ਕੇ ਆਇਆ ਤੇ ਮੈਂ ਵੀ ਗ੍ਰੇਡਰ ਆਪਰੇਟਰ ਹਾਂ। ਮਾਸ਼ਾਅੱਲਾ ਜੀ, ਠੀਕ ਹੋ ਗਿਆ।
ਹਾਂਜੀ, ਤੇ ਫਿਰ ਵੈਸੇ ਵੀ ਸਾਡਾ ਰਾਣਾ ਸਲੀਮ
ਕਿਆ ਬਾਤ ਹੈ, ਚਲੋ।
ਉਹ ਇੱਥੇ ਵਾਹੀ ਵੀ ਕਰਦੇ ਰਹੇ।
ਉਹ ਉੱਥੇ ਅੱਗੇ ਕਰਦੇ ਸੀਗੇ, ਰਾਣਾ ਸਲੀਮ ਸਾਹਿਬ ਸੀ ਨਾ ਇੱਕ ਸੌ ਉਣਹੱਤਰ ਦੇ,
ਹਾਂ ਬਿਲਕੁਲ, ਇਹ ਮੇਰੇ ਨਾਲ ਪੜ੍ਹਦੇ ਰਹੇ ਜੀ ਇੱਕ ਸੌ ਉਣਹੱਤਰ ਨੂੰ ਵਾਲੇ ਸਕੂਲੇ।
ਰਾਣਾ ਸਲੀਮ।
ਅੱਜ ਆਪਾਂ ਸਾਰਾ ਤੁਹਾਨੂੰ ਵਿਜ਼ਿਟ ਕਰਾਤਾ, ਜੋ ਜੋ ਇਨਫੋਰਮੇਸ਼ਨ ਸੀ ਸਾਰੀ ਤੁਹਾਨੂੰ ਚਾਚਾ ਜੀ ਕੋਲ ਵੀ ਲੈ ਕੇ ਦਿੱਤੀ, ਆਪਦੇ ਕੋਲ ਜਿਹੜੀ ਹੈਗੀ ਸੀ ਸਾਰੀ ਤੁਹਾਨੂੰ ਤੁਹਾਨੂੰ ਦੇਤੀ। ਫਿਲਹਾਲ ਇੱਥੇ ਹੋਰ ਦਿਖਾਉਣ ਲਈ ਕੁਝ ਬਚਿਆ ਨਹੀਂ ਹੈਗਾ, ਬਾਕੀ ਦਰਖਤ ਵਗੈਰਾ ਰਹਿ ਗਏ ਜਿਹੜੇ ਕਿ ਮਤਲਬ ਕਿ ਇਹਨਾਂ ਨੇ ਬਹੁਤ ਜ਼ਿਆਦਾ ਸਫਾਈ ਦਾ ਖਿਆਲ ਰੱਖਿਆ ਹੋਇਆ। ਗੌਰਮੈਂਟ ਜਿਹੜੇ ਮੁਲਾਜ਼ਮ, ਚਾਚਾ ਜੀ ਨੇ ਦੱਸਿਆ ਕਿ ਉਹ ਸਾਰੇ ਇੱਥੇ ਆ ਕੇ ਮਤਲਬ ਕਿ ਕਰਦੇ ਆ ਸਾਰਾ ਕੁਝ ਇੱਥੇ। ਇਹ ਫੁੱਲਾਂ ਦੀ ਦੇਖਭਾਲ ਕਰਦੇ ਆ, ਪੌਦਿਆਂ ਦੀ ਦੇਖਭਾਲ ਕਰਦੇ ਆ, ਪਾਣੀ ਸ਼ਾਣੀ ਲਾਉਂਦੇ, ਸਫਾਈ ਕਰਦੇ ਆ, ਸਾਰਾ ਕੁਝ ਤੁਹਾਨੂੰ ਦਿਖਾ ਦਿੱਤਾ। ਫਿਲਹਾਲ ਆਪਾਂ ਇੱਥੋਂ ਚੱਲਦੇ ਆ ਤੇ ਜਿਹੜਾ ਹੈਗਾ ਰਾਹ 'ਚ ਦੇਖਦੇ ਆ ਕਿ ਆਪਾਂ ਕੀ ਕਰਦੇ ਆ, ਫਿਰ ਐਂਡ ਕਰਾਂਗੇ ਵਲੌਗ ਦਾ। ਨਾਲ ਰਹੋ, ਦੇਖਣਾ ਐਂਡ ਤੇ ਕੀ ਕਰਦੇ ਆ ਅਸੀਂ, ਟਵਿਸਟ ਹੋ ਸਕਦਾ ਕੋਈ ਨਾ ਕੋਈ। ਇਹ ਉਹਦਾ ਆਇਆ ਕਿ ਸਾਡਾ ਕੈਮਰਾ ਨਹੀਂ ਚੱਲਿਆ ਹੈਗਾ ਸੀ, ਬਾਈ ਨੇ ਦੱਸਿਆ। ਬਾਈ ਮੇਰਾ ਆਉਣ ਵਾਲੀ ਫਿਲਮ ਦੇ ਵਿੱਚ ਛੋਟਾ ਭਰਾ ਆਇਆ ਤੇ ਬਾਕੀ ਸਾਰੇ ਜਿਹੜੇ ਹੈਗੇ ਆ ਕੀ ਆ, ਆਹ ਵਿਲਨ ਆ ਭਾਜੀ।
ਮੈਂ ਵਿਲਨ ਆ।
ਤੇ ਬਾਕੀ ਤੁਸੀਂ ਵੀਡੀਓ ਦੇਖ ਕੇ ਫਿਰ ਹੀ ਪਤਾ ਦੱਸਿਆ, ਬਾਕੀ ਐਡਜਸਟ ਕਰ ਲਾਂਗੇ, ਹਜੇ ਸਾਰਾ ਕੁਝ ਸੀਨ ਪਾਰਟ ਕਰਨ ਵਾਲਾ ਪਿਆ ਹੈਗਾ।
ਬਾਕੀ ਐਡਜਸਟ ਕਰ ਲਾਂਗੇ।
ਇਹ ਕਿੱਧਰੋਂ ਆਏ ਤੇ ਕਿੱਧਰ ਚੱਲੇ ਆ?
ਅਸੀਂ ਅੱਗੇ ਨਹਿਰ ਤੇ ਗਏ ਸੀ ਜੀ ਵੀਡੀਓ ਬਣਾਉਣ, ਤੇ ਅਸੀਂ ਸਪੀਡ ਨਾਲ ਜਾ ਰਹੇ ਸੀ, ਤੁਹਾਨੂੰ ਦੇਖਿਆ ਤੇ ਉੱਥੇ ਕੱਟ ਮਾਰਤਾ।
ਅੱਛਾ ਓਕੇ। ਤੇ ਆਪਣਾ ਉਹ ਬੋਸ ਜੀ ਕਿੱਥੇ ਆ? ਬੋਸ ਜੀ,
ਬੋਸ ਜੀ ਆ ਰਹੇ।
ਉਹ ਜੀ ਆ ਰਹੇ ਹੋ, ਮੈਨੂੰ ਲੱਗਦਾ ਥੋੜਾ ਕੰਮ ਆ ਗਿਆ ਤੁਹਾਨੂੰ।
ਬੋਸ ਜੀ ਦਾ welcome ਵਾਸਤੇ ਕੋਈ ਫੁੱਲ ਫੁੱਲ ਹੈ ਨਹੀਂ? ਫੁੱਲ ਕਿੱਥੇ?
ਫੁੱਲ ਤੋੜ ਲੈਣੇ ਇੱਥੋਂ ਤਾਜ਼ਾ।
ਫੁੱਲ ਆ ਦੇਖੋ, ਇਹੀ ਸੁੱਟ ਦੇਣਾ ਆਹ ਫੁੱਲ ਸੁੱਟਾਂਗੇ ਉਤੋਂ ਦੀ, ਆਹ ਰੱਖਿਆ ਹੋਇਆ ਏ।
ਆਹ ਫੁੱਲ ਤੁਹਾਡੇ ਵਾਸਤੇ ਲੱਗਿਆ ਵਾ ਭਾਈਜਾਨ, ਬਹੁਤ ਆ। ਬਾਕੀ ਅਸੀਂ ਕਬਰ ਤੇ ਵੀ ਸੁੱਟ ਕੇ ਆਏ ਆ ਭਾਈਜਾਨ।
ਗੁੱਜਰ ਸਾਹਿਬ, ਜਿਹੜਾ ਆਪਾਂ ਰਸਤੇ ਵਿੱਚ ਮੂਵੀ ਦਾ ਜ਼ਿਕਰ ਕੀਤਾ, ਉਸਤਾਦ ਜੀ ਆਪਣੀ ਪੂਰੀ ਟੀਮ ਆ ਜੀ, ਠੀਕ ਆ, ਮਿਲ ਕੇ ਉਸਤਾਦ ਜੀ ਆਪਾਂ ਇਹਨਾਂ ਦੇ ਤੁਹਾਨੂੰ ਲਈ
ਹਾਂ, ਬਹੁਤ ਵਧੀਆ ਬੰਦੇ ਆ ਜੀ, ਮੁੰਡਿਆਂ ਦੀ ਲੁੱਕਸ ਵੀ ਅੱਛੀ ਆ ਜੀ, ਟੈਲੈਂਟਡ ਬੰਦੇ ਲੱਗਦੇ ਆ, ਅੱਛਾ ਕੰਮ ਕਰਨਗੇ, ਬਣਾਓ ਦਿਖਾਓ।
ਹੁਣ ਤਾਂ ਨਹੀਂ ਬਣਾਉਣਾ ਇੱਥੇ, ਹੁਣ ਤਾਂ ਯਾਰ ਇੱਕ ਸ਼ੂਟ ਕਰ ਲਈ, ਵੀਡੀਓ ਕਰਨੀ ਹੈ ਜੀ,
ਮੈਂ
ਅਸੀਂ ਸ਼ੂਟ ਕਰ ਰਹੇ ਹਾਂ ਵੀਡੀਓ।
ਤਾਂ ਵੀਡੀਓ ਸ਼ੂਟ ਕਰ ਲੈਣੀ ਤਾਂ ਇਹਨਾਂ ਦੇ ਵੀ ਬੀਟੀਐਸ ਪਾ ਦੇਣੀ ਸੀ ਵਿੱਚ। ਠੀਕ ਆ, ਹੁਣ ਸਟਾਰਟ ਕਰਤਾ ਮੈਂ। ਉਹ ਫੁੱਲ ਸੁੱਟ, ਫੁੱਲ ਕਿੱਥੇ ਆ? ਫੁੱਲ ਫੁੱਲ ਸੁੱਟ ਸਾਲਿਆ ਉਤੋਂ ਦੀ, ਫੁੱਲ ਸੁੱਟ, ਸੁੱਟ ਦੇ ਭੈਣ ਚੋਦਾ, ਤੈਨੂੰ ਹੋਰ ਲੈ ਦਿਆਂਗਾ।
ਬਹੁਤ ਜੀ ਖੁਸ਼ਬੂ, ਬਸ।
ਬਸ ਕਸਬੋ।
ਖੁਸ਼ਬੂ।
ਇਹਨੂੰ ਵੀ ਡਾਲ
WhatsApp ਪੇ WhatsApp guys.
ਮੈਂ
ਇੱਧਰ, ਇੱਧਰ, ਇੱਧਰ।
ਹਾਂਜੀ।
ਵਲੌਗ ਬਣ ਰਿਹਾ ਭਾਈ।
ਵਲੌਗ ਬਣ ਰਿਹਾ ਭਾਈ, ਵਲੌਗ ਬਣ ਰਿਹਾ।
ਫੁੱਲ ਚ ਪਵਾਉਣ ਲੱਗ।
ਮੈਂ ਸਾਰਾ ਇਹਦੀ ਜਾਣਕਾਰੀ ਦਿੱਤੀ ਆ ਆਵਾਮ ਨੂੰ।
ਓਏ।
ਆਏ।
ਦੱਸੋ ਕੀ
ਕੀ ਹਾਲ ਹੈ ਜੀ? ਠੀਕ ਠਾਕ ਹੋ? ਮੈਂ ਤੇਰੀ ਸਵੇਰੇ ਸਵੇਰੇ ਵੀਡੀਓ ਰੀਪੋਸਟ ਕੀਤੀ, ਮੈਂ ਕਿਹਾ ਯਾਰ ਮੇਰਾ ਪਿਆਰ ਹੈ ਇਸ ਬੰਦੇ ਨਾਲ। ਇਹ ਇਹਦੀ ਵੀਡੀਓ ਦੇ ਵਿੱਚ ਕਿੱਦਾਂ ਦਾ ਸੀਨ ਹੁੰਦਾ ਇਦਾਂ ਦਾ। ਸੋ ਵੀਡੀਓ ਸ਼ੀਡੀਓ ਸ਼ੂਟ ਕਰ ਲਈ ਤੁਸੀਂ?
ਓਕੇ, ਸਾਡਾ ਸਾਰਾ ਕੁਛ।
ਹੁਣ ਕਿੱਧਰ ਨੂੰ ਜਾ ਰਹੇ ਆ?
ਹੁਣ ਵਾਪਸ ਜਾ ਰਹੇ ਸੀਗੇ।
ਠੀਕ ਹੋ ਗਿਆ।
ਮਿਲਣ।
ਓਕੇ ਹੋ ਗਿਆ।
ਹਾਂਜੀ, ਤੇ ਦੱਸਿਆ ਕਾਹਦੇ ਲਈ ਬਣਾਇਆ?
ਮੈਂ ਦੱਸਿਆ, ਤੁਸੀਂ ਵੀ ਦੱਸ ਦਿਓ ਜੇ ਤੁਹਾਡੇ ਕੋਲ ਜਾਣਕਾਰੀ ਹੈ।
ਇਹ ਵੀ ਸਾ- ਅਸੀਂ ਇੱਥੇ ਵੀਡੀਓ ਬਣਾਉਣੇ ਨੇ, ਸਾਡੇ ਲਈ ਬਣਾਇਆ, ਸਾਡੇ ਬੈਕਗ੍ਰਾਉਂਡ ਲਈ ਬਣਾਇਆ।
ਵੀਡੀਓਗ੍ਰਾਫਰ ਬਣਾਇਆ ਵੇ।
ਇਹਦੀ ਅੰਦਰ ਦੀ ਅੰਦਰ ਦੀ ਵਿੱਚ ਨਹੀਂ ਜਗ੍ਹਾ ਲੱਭਦੀ ਲੁਭਦੀ ਜਗ੍ਹਾ, ਮਤਲਬ ਕਿ ਦਰਵਾਜ਼ਾ ਖੁੱਲਦਾ ਨਹੀਂ ਇਹਦਾ?
ਨਹੀਂ ਜੀ।
ਕੁਛ ਨਹੀਂ ਖੁੱਲਦਾ ਹੈਗਾ।
ਛੱਤ ਤੇ ਚੱਲ ਜਾਂਦੇ ਹੁੰਦੇ ਤੁਸੀਂ?
ਨਹੀਂ, ਛੱਤ। ਉਹ।